ਜੇ ਗੁਰੂ ਤੇਗ ਬਹਾਦਰ ਨਾ ਹੁੰਦੇ ਤੇ ਕੰਗਨਾ ਨੂੰ ਇਹ ਵੀ ਧਿਆਨ ਹੋਣਾ ਚਾਹੀਦਾ ਕਿ ਅੱਜ ਕੰਗਨਾ ਨਹੀਂ ਸੀ ਹੋਣੀ, ਫਿਰ ਬੁਰਕਾ ਪਾਇਆ ਹੋਣਾ ਸੀ। ਉਹ ਤਾਂ ਪਹਿਲਾਂ ਵੀ ਉਹਦੀ ਆਦਤ ਆ ਇਹੋ ਜਿਹਾ ਕੁਛ ਕਰਨਾ, ਅਤੇ ਮੈਂ ਇਹ ਸਮਝਦਾ ਕਿ ਉਹਨੂੰ ਆਪਣੇ ਦਾਇਰੇ 'ਚ ਰਹਿਣਾ ਚਾਹੀਦਾ। ਜਿਹੜੇ ਸੈਂਸਟਿਵ ਮਸਲੇ ਆ ਉਹਨਾਂ ਦੇ ਵਿੱਚ ਆ ਕੇ ਐਵੇਂ ਖਾਮਖਾਹ ਉਹਨੂੰ ਭੜਕਾਉਣਾ। ਕੰਗਨਾ ਨੇ ਗੱਲ ਕਹੀ ਆ, ਉਹ ਸਾਰੇ ਉਹਨਾਂ ਸ਼ਹੀਦਾਂ ਦਾ ਅਪਮਾਨ ਆ, ਆਜ਼ਾਦੀ ਦੇ ਪਰਵਾਨਿਆਂ ਦਾ ਵੀ ਅਪਮਾਨ ਆ। ਪੰਜਾਬੀ ਇਹ ਬੜੇ ਖੁਦਦਾਰ ਨੇ, ਮਾਰਸ਼ਲ ਕੌਮ ਆ, ਇਹਨਾਂ ਦੀ ਜਿਹੜੀ ਉਹ ਖੁਦਦਾਰੀ ਨੂੰ ਚੋਟ ਕਰਨਾ ਉਹ ਗਲਤ ਆ, ਉਹ ਨਹੀਂ ਕਰਨਾ ਚਾਹੀਦਾ। ਉਹ khalsa ਦੇ ਬਾਰੇ ਜਾਣਦੀ ਨਹੀਂ। ਹੁਣ ਛੋਟੇ ਬੱਚੇ ਜਿਸ ਉਮਰ 'ਚ ਸਾਹਿਬਜ਼ਾਦਿਆਂ ਨੇ ਸ਼ਹਾਦਤ ਦਿੱਤੀ, ਉਹ ਕੋਈ ਆਰਾਮ ਨਾਲ ਸ਼ਹਾਦਤ ਹੋਈ ਹੈ?
ਛੋਟੇ ਸਾਹਿਬਜ਼ਾਦੇ
ਉਹਨਾਂ ਨੂੰ ਤਸੀਹੇ ਦਿੱਤੇ ਗਏ। ਦੁਨੀਆ 'ਚ ਕੋਈ ਐਸੀ ਸ਼ਹਾਦਤ ਨਹੀਂ ਹੈ। ਅਤੇ ਉਹਦੇ ਬਾਰੇ ਅਧਿਐਨ ਤਾਂ ਕਰ ਲਿਆ, ਕਿਹੜੀ ਕੌਮ ਆ, ਕੀ ਉਹਨਾਂ ਨੇ ਕੀਤਾ।
ਜਿਵੇਂ ਤੁਸੀਂ BJP ਦੇ ਲੀਡਰ ਹੋ, ਪਰ BJP ਦੀ ਹੀ ਆਪਣੀ ਐਮਪੀ ਦੇ ਖਿਲਾਫ ਵੀ ਤੁਸੀਂ ਜਿਹੜੀ ਗੱਲ ਹੈਗੀ ਜਿਹੜੀ ਉਹਨੇ ਕਹੀ, ਤੁਸੀਂ ਖੁੱਲ੍ਹ ਕੇ ਬੋਲ ਰਹੇ ਹੋ। ਹਾਲਾਂਕਿ ਜਿਸ ਤਰੀਕੇ ਦੇ ਨਾਲ ਹੂੰ ਹੂੰ
ਅਰੇ ਭਾਈ ਦੇਖੋ, ਮੈਂ ਸਿੱਖ ਵੀ ਹੈਗਾ,
ਹੂੰ
ਐਵੇਂ ਕਿਸਾਨਾਂ ਦੇ ਬਾਰੇ ਊਟ ਪਟਾਂਗ ਗੱਲਾਂ ਕਰਦੇ ਰਹਿਣਾ। ਤਾਂ ਬਈ ਮੋਦੀ ਜੀ ਕਿਸਾਨ ਹਿਤੂ ਪ੍ਰਧਾਨ ਮੰਤਰੀ ਨੇ, ਸਾਡੀ ਪਾਰਟੀ ਕਿਸਾਨ ਹਿਤੂ ਆ, ਔਰ ਸਾਡੀ ਸਰਕਾਰ ਭਾਰਤ ਸਰਕਾਰ ਵੀ ਕਿਸਾਨ ਹਿਤੂ ਆ।
ਤੁਸੀਂ kangana ranaut ਦੇ ਖਿਲਾਫ ਵੀ ਖੁੱਲ੍ਹ ਕੇ ਬੋਲ ਰਹੇ ਹੋ, ਉਹਨੂੰ ਸ਼ੀਸ਼ਾ ਵੀ ਦਿਖਾ ਰਹੇ ਹੋ kangana ranaut ਨੂੰ ਤੁਸੀਂ ਗਰੇਵਾਲ ਜੀ ਕਿ ਭਾਈ ਬੀਬੀ ਐਂ ਨਾ ਕਰ। ਕੀ ਤੁਹਾਨੂੰ ਕੋਈ ਪ੍ਰੈਸ਼ਰ ਤਾਂ ਨਹੀਂ ਆਊਗਾ ਇੱਧਰੋਂ ਉੱਧਰੋਂ, ਜਾਂ ਤੁਹਾਨੂੰ ਤਾਂ ਨਹੀਂ ਕਿਸੇ ਨੇ ਕਿਹਾ ਕਿ ਗਰੇਵਾਲ ਜੀ ਕੀ ਕਰੀ ਜਾਂਦੇ ਹੋ ਤੁਸੀਂ, ਸਾਡੀ BJP ਦੀ ਐਮਪੀ ਉਹਦੇ ਖਿਲਾਫ ਬੋਲ ਰਹੇ ਹੋ? ਤੁਹਾਨੂੰ ਲੱਗਦਾ ਕਿ kangana ranaut ਦੇ ਇਹਨਾਂ ਬਿਆਨਾਂ ਕਰਕੇ BJP ਨੂੰ ਲਾਸ ਹੋਊਗਾ punjab ਦੇ ਵਿੱਚ?
ਅਸੀਂ ਆਪਣੇ ਆਪ ਨੂੰ ਹੀ ਖਰਾਬ ਕਰ ਰਹੇ ਹਾਂ, ਆਪਣੇ ਆਪ ਨੂੰ ਹੀ ਕਮਜ਼ੋਰ ਕਰ ਰਹੇ ਹਾਂ ਜੇ ਅਸੀਂ ਇਸ ਤਰ੍ਹਾਂ ਦੀਆਂ ਹਰਕਤਾਂ ਕਰਦੇ ਹਾਂ। ਕਿ ਮੈਂ ਭਿੰਡਰਾਂ ਵਾਲੇ ਦੀ ਵਿਚਾਰਧਾਰਾ ਨਾਲ ਸਹਿਮਤ ਨਹੀਂ, ਪਰ ਮੈਨੂੰ ਇਹ ਕਿਸੇ ਨੇ ਅਧਿਕਾਰ ਥੋੜ੍ਹਾ ਦਿੱਤਾ ਕਿ ਮੈਂ ਉਹਨਾਂ ਦੇ ਖਿਲਾਫ ਬੋਲਾਂ ਜਾਂ ਅਪਮਾਨ ਕਰਾਂ।
ਹੂੰ ਹੂੰ
ਠੀਕ ਹੈ ਨਾ, ਉਹਨਾਂ ਨੂੰ ਮੰਨਣ ਵਾਲੇ ਵੀ ਬਹੁਤ ਲੋਕ ਨੇ।
pro punjab tv ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। kisan andolan ਲੰਬਾ ਚੱਲਿਆ, ਕੁਝ ਲੋਕ BJP ਦੇ ਜੋ ਲੀਡਰ ਸੀਗੇ ਉਹਨਾਂ ਨੂੰ ਭਾਰੀ ਵਿਰੋਧ ਦਾ ਵੀ ਸਾਹਮਣਾ ਕਰਨਾ ਪਿਆ, ਉਹਨਾਂ ਦੀਆਂ ਫਸਲਾਂ ਤੱਕ ਵਾਹ ਦਿੱਤੀਆਂ ਗਈਆਂ ਸੀ, ਪਰ ਉਹ BJP ਨਾਲ ਲਗਾਤਾਰ ਸਟੈਂਡ ਕਾਇਮ ਰੱਖਿਆ ਉਹਨਾਂ ਨੇ। ਔਰ ਹੁਣ kangana ranaut ਦੇ ਜੋ ਬਿਆਨ ਆ ਰਹੇ ਆ, ਫਿਲਮ kangana ranaut ਦੀ emergency ਆਉਣ ਵਾਲੀ ਹੈ ਔਰ ਉਸ ਨੂੰ ਲੈ ਕੇ ਕੰਟਰੋਵਰਸੀ ਛਿੜੀ ਹੋਈ ਹੈ, ਕੁਝ ਸੀਨ ਕੱਟਣ ਨੂੰ ਲੈ ਕੇ ਗੱਲ ਕਹੀ ਜਾ ਰਹੀ ਹੈ। ਔਰ ਹਰਜੀਤ ਸਿੰਘ ਗਰੇਵਾਲ ਜੋ ਕਿ ਲੰਬਾ ਸਮਾਂ ਜਿਨ੍ਹਾਂ ਨੇ kisan andolan ਕਰਕੇ ਵਿਰੋਧ ਦਾ ਸਾਹਮਣਾ ਕੀਤਾ, ਉਹ ਸਾਡੇ ਨਾਲ, ਉਹਨਾਂ ਤੋਂ ਜਾਣਦੇ ਹਾਂ ਕਿ ਕੰਗਨਾ ਚਾਹੁੰਦੀ ਕੀ ਆਖਰਕਾਰ। ਕੰਗਨਾ ਇਹੋ ਜਿਹੇ ਜੋ ਬਿਆਨਬਾਜ਼ੀਆਂ ਕਰ ਰਹੀ ਹੈ ਕਿਉਂਕਿ kisan andolan ਜੋ ਬੀਤ ਚੁੱਕਿਆ ਉਸ ਨੂੰ ਲੈ ਕੇ ਫਿਰ ਉਹਨੇ ਟਿੱਕਾ ਟਿੱਪਣੀਆਂ ਕੀਤੀਆਂ ਔਰ ਕਿਹਾ ਕਿ ਬੰਗਲਾਦੇਸ਼ ਵਰਗੀ ਸਥਿਤੀ ਹੋ ਸਕਦੀ ਸੀ। ਗਰੇਵਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ pro punjab tv.
ਸ਼ੁਕਰੀਆ ਜੀ, ਧੰਨਵਾਦ।
ਤੁਸੀਂ kangana ranaut ਦਾ ਬਿਆਨ ਸੁਣਿਆ ਹੋਊਗਾ। kangana ranaut ਫਿਰ ਉਹੀ ਚੀਜ਼ਾਂ ਦੁਹਰਾ ਰਹੀ ਹੈ, ਉਹਨਾਂ ਚੀਜ਼ਾਂ ਤੇ ਆ ਰਹੀ ਹੈ। kangana ranaut punjab ਨੂੰ ਕਦੇ ਟਾਰਗੇਟ ਕਰਦੀ ਹੈ, ਤੁਹਾਡੇ BJP ਦੀ ਲੀਡਰ ਹੈ, ਐਮਪੀ ਵੀ ਬਣਾਤੀ ਲੋਕਾਂ ਨੇ। ਤੁਹਾਨੂੰ ਕੀ ਲੱਗਦਾ ਜਿਹੜੀਆਂ ਸਟੇਟਮੈਂਟਸ ਕੰਗਨਾ ਦੀਆਂ ਆ ਰਹੀਆਂ punjab ਦੇ ਖਿਲਾਫ, ਸਿੱਖਾਂ ਦੇ ਖਿਲਾਫ, kisan andolan ਦੇ ਖਿਲਾਫ?
ਦੇਖੋ, ਦੋ ਤਿੰਨ ਗੱਲਾਂ ਨੇ। ਪਹਿਲੀ ਗੱਲ ਤਾਂ ਜਿਹੜੀ kangana Ranaut ਦੀ ਸਟੇਟਮੈਂਟ ਆ, ਬੰਗਲਾਦੇਸ਼ ਦਾ ਹਾਲ ਹੋ ਜਾਊਗਾ, ਹਾਂ, ਉਹ ਬਹੁਤ ਮੰਦਭਾਗੀ ਗੱਲ ਆ, ਕਿਉਂਕਿ ਹਿੰਦੁਸਤਾਨ ਇੱਕ ਨੈਚੁਰਲ ਕੰਟਰੀ ਹੈ, ਠੀਕ ਠੀਕ ਹੈ ਨਾ।
ਹੂੰ ਬੰਗਲਾਦੇਸ਼ ਵਾਲਾ। ਹੂੰ
ਉਹ ਜਿਹੜੇ ਕੰਟਰੀ ਬਣੇ ਨੇ ਬੰਗਲਾਦੇਸ਼ ਜਾਂ ਪਾਕਿਸਤਾਨ, ਉਹ ਥਾਟ ਪ੍ਰੋਸੈਸ ਆ। ਪਹਿਲੀ ਗੱਲ ਸਮਝੋ ਇਸ ਨੂੰ। ਉਹ ਇੱਕ ਵਿਚਾਰ ਬਣਿਆ ਕਿ ਸਾਨੂੰ ਇਸਲਾਮਿਕ ਕੰਟਰੀ ਚਾਹੀਦਾ, ਇਸਲਾਮ ਨੂੰ ਮੰਨਣ ਵਾਲੇ ਲੋਕ ਉਹਦੇ 'ਚ ਰਹਿਣ, ਅਤੇ ਉਹ ਬਣ ਗਿਆ। ਅੰਗਰੇਜ਼ ਵੀ ਤੋੜਨਾ ਚਾਹੁੰਦੇ ਸੀ ਮੁਲਕ ਨੂੰ, ਪਰ ਹਿੰਦੁਸਤਾਨ ਦੀ ਗੱਲ ਤਾਂ ਅੱਜ ਤੋਂ ਪੰਜ ਸੌ ਸਾਲ ਤੋਂ ਵੀ ਜ਼ਿਆਦਾ ਸਮਾਂ ਹੋ ਗਿਆ, ਸ਼੍ਰੀ ਗੁਰੂ ਨਾਨਕ ਦੇਵ ਨੇ ਵੀ ਕੀਤੀ।
ਹੂੰ
ਖੁਰਾਸਾਨ ਖਸਮਾਨਾ ਕੀਆ ਹਿੰਦੁਸਤਾਨ ਡਰਾਇਆ, ਐਤੀ ਮਾਰ ਪਈ ਕੁਰਲਾਣੇ ਤੈਂ ਕੀ ਦਰਦ ਨਾ ਆਇਆ। ਇਹ ਥਾਟ ਪ੍ਰੋਸੈਸ ਨਹੀਂ ਹੈ, ਇਹ ਇੱਕ ਕਲਚਰਲ ਅਤੇ ਇੱਕ ਉਹ ਸਾਂਝ ਆ, ਸਾਰੀ ਗੁਰੂਆਂ ਪੀਰਾਂ ਦੀ ਧਰਤੀ ਹੈ ਇਹ, ਅਤੇ ਮਹਾਂਪੁਰਸ਼ਾਂ ਦੀ ਧਰਤੀ ਹੈ।
ਹੂੰ ਹੂੰ
ਔਰ ਇਸ ਤਰ੍ਹਾਂ ਦੀ ਗੱਲ ਕਰਨੀ, ਮੇਰਾ ਖਿਆਲ ਹੈ ਜਿਹਨੂੰ ਸਮਝ ਨਹੀਂ ਉਹ ਕਰਦਾ।
ਹੂੰ
ਇੱਥੇ ਕੌਣ ਇਹਨੂੰ ਤੋੜੇਗਾ? ਨੇਤਾ ਜੀ ਸੁਭਾਸ਼ ਚੰਦਰ ਬੋਸ ਨੇ ਕਿਹਾ, ਤੁਸੀਂ ਮੈਨੂੰ ਖੂਨ ਦਿਓ, ਮੈਂ ਤੁਹਾਨੂੰ ਆਜ਼ਾਦੀ ਦਊਂਗਾ। ਬਾਲ ਗੰਗਾਧਰ ਤਿਲਕ ਨੇ ਕਿਹਾ, ਆਜ਼ਾਦੀ ਸਾਡਾ ਜਨਮ ਸਿੱਧ ਅਧਿਕਾਰ ਹੈ। ਔਰ ਸ਼ਹੀਦ ਆਜ਼ਮ ਭਗਤ ਸਿੰਘ ਮਾਰਨਾ ਚਾਹੁੰਦੇ, ਅਸੈਂਬਲੀ 'ਚ ਬੰਬ ਮਾਰਿਆ ਸੀ, ਲੋਕਾਂ ਨੂੰ ਮਾਰ ਦਿੰਦੇ ਉੱਥੇ, ਉਹਨਾਂ ਨੇ ਹਿੰਸਾ ਨਹੀਂ ਕੀਤੀ। ਉਹਨਾਂ ਨੇ ਤਾਂ ਉਹਨਾਂ ਨੂੰ ਇਹ ਦੱਸਿਆ ਕਿ ਵੀ ਅਸੀਂ ਇੱਥੋਂ ਤੱਕ ਵੀ ਜਾ ਸਕਦੇ ਹਾਂ, ਸਾਨੂੰ ਆਪਦੀ ਜਾਨ ਦੀ ਵੀ ਪਰਵਾਹ ਨਹੀਂ। ਔਰ ਐਸੇ ਹਜ਼ਾਰਾਂ ਦੇਸ਼ ਭਗਤ ਐਸੇ ਜਿਹੜੇ ਇਸ ਤਰ੍ਹਾਂ ਗਏ।
ਹੂੰ
ਅਤੇ ਇਹ ਸਾਰੀਆਂ ਚੀਜ਼ਾਂ ਕਰਦੇ ਹੋਏ ਮੈਂ ਸਮਝਦਾ ਜੋ ਇਹਨਾਂ ਨੇ ਕੰਗਨਾ ਨੇ ਗੱਲ ਕਹੀ ਆ, ਉਹ ਸਾਰੇ ਉਹਨਾਂ ਸ਼ਹੀਦਾਂ ਦਾ ਅਪਮਾਨ ਆ, ਆਜ਼ਾਦੀ ਦੇ ਪਰਵਾਨਿਆਂ ਦਾ ਵੀ ਅਪਮਾਨ ਆ। ਉਹ ਨਹੀਂ ਹੋ ਸਕਦਾ, ਸਾਡੇ ਇੰਨਾ ਗੱਲ ਨਹੀਂ ਹੈ। ਔਰ ਕਿਸਾਨ ਜਿਹੜੇ ਆ, ਕਿਸਾਨ ਕੋਈ ਦੇਸ਼ ਵਿਰੋਧੀ ਨਹੀਂ ਹੋ ਸਕਦਾ। ਮੇਰੇ ਨਾਲੋਂ ਜ਼ਿਆਦਾ ਦੇਸ਼ ਭਗਤ ਉਹ ਹੋਣ, ਕੰਗਨਾ ਤੋਂ ਵੀ ਜ਼ਿਆਦਾ ਦੇਸ਼ ਭਗਤ ਹੋਣ। ਇਹ ਆਪਣੇ ਆਪ ਨੂੰ ਹੀ ਸਮਝ ਲੈਣਾ ਕਿ ਮੈਂ ਹੀ ਆ, ਉਹ ਠੀਕ ਨਹੀਂ ਹੈ।
ਹੂੰ
ਔਰ ਜੇ ਕਿਤੇ ਵੀ ਆਤੰਕਵਾਦ ਪੈਦਾ ਹੋਇਆ ਦੁਨੀਆ 'ਚ, ਜੜ੍ਹ ਤੋਂ ਕਿਸੇ ਜਗ੍ਹਾ ਖਤਮ ਨਹੀਂ ਹੋਇਆ। ਤੁਸੀਂ ਕੀ ਸੋਚਦੇ ਹੋ ਪੁਲਿਸ ਨੇ ਖਤਮ ਕਰ ਲਿਆ, ਫੌਜ ਨੇ ਖਤਮ ਕਰ ਲਿਆ? ਨਾ, ਜਿਹੜੀਆਂ ਉਹ ਗਹਿਰੀਆਂ ਤੰਦਾਂ ਗੁਰੂ ਨਾਨਕ ਦੇਵ, ਗੁਰੂ ਗੋਬਿੰਦ ਸਿੰਘ ਸਾਹਿਬਜ਼ਾਦਿਆਂ ਨੇ ਔਰ ਬਾਕੀ ਵੀ ਹੋਰ ਸਾਰੇ ਲੋਕਾਂ ਨੇ, ਮਹਾਂਪੁਰਸ਼ਾਂ ਨੇ ਪਾਈਆਂ, ਅਤੇ ਉਹਦੀ ਵਜ੍ਹਾ ਕਰਕੇ ਇਹ ਖਤਮ ਹੋਇਆ, ਇੱਥੋਂ ਦੇ ਲੋਕਾਂ ਦੀ ਵਜ੍ਹਾ ਕਰਕੇ ਇਹ ਖਤਮ ਹੋਇਆ, ਠੀਕ ਹੈ। ਅਤੇ ਕੰਗਨਾ ਜਦੋਂ ਬੋਲਦੀ ਆ, ਉਹਨੂੰ ਇਹਨਾਂ ਚੀਜ਼ਾਂ ਦਾ ਧਿਆਨ ਹੋਣਾ ਚਾਹੀਦਾ, ਇਹ ਨਹੀਂ ਬੋਲਣਾ ਚਾਹੀਦਾ। ਔਰ ਐਸਾ ਇੱਥੇ ਕੁਛ ਵੀ ਨਹੀਂ ਹੋ ਸਕਦਾ।
ਬਾਕੀ ਮੋਦੀ ਜੀ ਇੰਨੇ ਤਾਕਤਵਰ ਪ੍ਰਧਾਨ ਮੰਤਰੀ ਨੇ ਔਰ ਸਾਡੀ ਸਰਕਾਰ ਇੰਨੀ ਮਜ਼ਬੂਤ ਆ, ਉਸ ਦੀ ਜਿਹੜੀ ਇੱਕ ਯੋਗਤਾ 'ਤੇ ਵੀ ਇੱਕ ਤਰ੍ਹਾਂ ਦਾ ਪ੍ਰਸ਼ਨ ਚਿੰਨ੍ਹ ਲਗਾਉਣਾ ਉਹ ਠੀਕ ਨਹੀਂ ਹੈ।
ਪਰ kangana ranaut ਕੀ ਦਿਮਾਗੀ ਤੌਰ ਤੇ, ਕਿਉਂਕਿ ਉਹ ਜਿਹੜੀਆਂ ਚੀਜ਼ਾਂ ਉਹ ਲਗਾਤਾਰ ਪੰਜਾਬ ਦੇ ਬਾਰੇ, ਕਿਉਂਕਿ ਪਿਛਲੇ ਦਿਨੀ ਚੰਡੀਗੜ੍ਹ ਏਅਰਪੋਰਟ ਤੇ ਥੱਪੜ ਵੀ ਮਾਰਿਆ ਸੀ I S F ਦੀ ਮੁਲਾਜ਼ਮ ਨੇ, ਉਹਨੇ ਗੱਲ ਇਹੀ ਦੱਸੀ, ਵਜ੍ਹਾ ਪਿਛਲੀ ਇਹੀ ਸੀਗੀ ਕਿ kisan andolan ਵੇਲੇ ਉਹ ਬੀਬੀਆਂ ਨੂੰ ਬੋਲਦੀ ਸੀ ਕਿ ਦੋ ਦੋ ਸੌ ਰੁਪਏ ਪਿੱਛੇ ਵਿਕ ਕੇ ਆਈਆਂ ਹੋਈਆਂ।
ਦੇਖੋ, ਕਿਸੇ ਦੇ ਖੁਦਦਾਰੀ ਨੂੰ, ਜਿਹੜੇ ਸਿੱਖ ਆ ਨਾ, khalsa ਔਰ ਪੰਜਾਬੀ, ਇਹ ਬੜੇ ਖੁਦਦਾਰ ਨੇ, ਮਾਰਸ਼ਲ ਕੌਮ ਆ।
ਹੂੰ
ਇਹਨਾਂ ਦੀ ਜਿਹੜੀ ਉਹ ਖੁਦਦਾਰੀ ਨੂੰ ਚੋਟ ਕਰਨਾ ਉਹ ਗਲਤ ਆ, ਉਹ ਨਹੀਂ ਕਰਨਾ ਚਾਹੀਦਾ। ਔਰ ਦੂਜੀ ਗੱਲ ਕੀ ਆ ਕਿ ਸਾਨੂੰ ਅਸੀਂ ਗੱਲਬਾਤ ਨੂੰ ਪ੍ਰੇਮ ਵਧਾਉਣਾ, ਕੜਵਾਹਟ ਵਧਾਉਣ ਵਾਲਾ ਵਿਅਕਤੀ ਕਦੇ ਬੜਾ ਨਹੀਂ ਹੋਇਆ ਕਦੇ ਵੀ, ਨਾ ਕੋਈ ਸੰਗਠਨ ਬੜਾ ਹੁੰਦਾ ਨਾ ਵਿਅਕਤੀ ਹੁੰਦਾ। ਗੁਰੂ ਨਾਨਕ ਦੇਵ ਤਾਂ ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ, ਮਾਨਸ ਕੀ ਜਾਤ ਸਭੇ ਏਕੇ ਪਹਿਚਾਨਵੋ। ਔਰ ਉਧਰ ਹਿੰਦੂ ਮਤ ਦੀ ਵੀ ਗੱਲ ਕਰ ਲਈਏ, ਵਸੁਦੇਵੋ ਕੁਟੁੰਬਕਮ। ਇਹ ਸਾਰੀ ਇਸ ਤਰ੍ਹਾਂ ਦੀ ਸੋਚ ਹੈ, ਇਸ ਧਰਤੀ ਦੀ ਜ਼ਮੀਨੀ ਸੋਚ ਹੈ, ਗੁਰੂ ਨਾਨਕ ਦੀ ਧਰਤੀ ਹੈ, khalsa ਦੀ ਧਰਤੀ ਹੈ। ਔਰ ਇੱਥੇ ਜੇ ਗੁਰੂ ਤੇਗ ਬਹਾਦਰ ਨਾ ਹੁੰਦੇ ਤੇ ਕੰਗਨਾ ਨੂੰ ਇਹ ਵੀ ਧਿਆਨ ਹੋਣਾ ਚਾਹੀਦਾ ਕਿ ਅੱਜ ਕੰਗਨਾ ਨਹੀਂ ਸੀ ਹੋਣੀ, ਫਿਰ ਬੁਰਕਾ ਪਾਇਆ ਹੋਣਾ ਸੀ। ਇਹਦਾ ਵੀ ਧਿਆਨ ਰੱਖੇ ਜਦੋਂ ਕੋਈ ਅਸੀਂ ਗੱਲ ਕਰਦੇ ਹਾਂ। ਮੈਂ ਭਿੰਡਰਾਂਵਾਲੇ ਦੀ ਸੋਚ ਨਾਲ ਮੈਂ ਸਹਿਮਤ ਨਹੀਂ ਹੈਗਾ, ਪਰ ਸਾਨੂੰ ਇਹ ਵੀ ਤਾਂ ਅਧਿਕਾਰ ਕਿਸੇ ਨੇ ਨਹੀਂ ਦਿੱਤਾ ਕਿ ਉਹਨਾਂ ਦਾ ਅਪਮਾਨ ਕਰੀਏ। ਕਿਸੇ ਦਾ ਅਪਮਾਨ ਨਹੀਂ ਕਰਨਾ ਚਾਹੀਦਾ। ਜਿਹੜੀ ਗੱਲ ਕਹਿਣੀ ਆ ਉਹ ਬੜੇ ਇੱਜ਼ਤ ਨਾਲ ਕਹਿਣੀ ਚਾਹੀਦੀ ਹੈ, ਰਿਸਪੈਕਟ ਨਾਲ ਕਹਿਣੀ ਚਾਹੀਦੀ ਹੈ, ਅਤੇ ਇਸ ਤਰ੍ਹਾਂ ਦੇ ਕਮੈਂਟਸ ਨਹੀਂ ਕਰਨੇ ਚਾਹੀਦੇ ਜਿਸ ਤਰ੍ਹਾਂ ਦੇ ਉਹ ਕਰ ਰਹੀ ਆ। ਅਤੇ ਮੈਂ ਇਹ ਸਮਝਦਾ ਅਸੀਂ ਆਪਣੇ ਆਪ ਨੂੰ ਹੀ ਖਰਾਬ ਕਰ ਰਹੇ ਹਾਂ, ਆਪਣੇ ਆਪ ਨੂੰ ਹੀ ਕਮਜ਼ੋਰ ਕਰ ਰਹੇ ਹਾਂ ਜੇ ਅਸੀਂ ਇਸ ਤਰ੍ਹਾਂ ਦੀਆਂ ਹਰਕਤਾਂ ਕਰਦੇ ਹਾਂ। ਇਹ ਨਹੀਂ ਹੋਣੀਆਂ ਚਾਹੀਦੀਆਂ।
ਤੁਹਾਨੂੰ ਲੱਗਦਾ ਕਿ kangana ranaut ਦੇ ਇਹਨਾਂ ਬਿਆਨਾਂ ਕਰਕੇ BJP ਨੂੰ ਲਾਸ ਹੋਊਗਾ ਪੰਜਾਬ ਦੇ ਵਿੱਚ?
ਨਹੀਂ, BJP ਨੂੰ ਤਾਂ ਕੀ ਲਾਸ ਹੋਣਾ, ਕੰਗਨਾ ਨੂੰ ਵੀ ਲਾਸ ਹੋ ਜਾਣਾ।
ਹੂੰ
ਉਹ ਆਪਦਾ ਬਿਜ਼ਨਸ ਉਹਦਾ ਇੱਕ ਸਾਈਡ 'ਤੇ ਆ, ਬਈ ਤੂੰ ਫਿਲਮ ਬਣਾ, ਜੋ ਮਰਜ਼ੀ ਬਣਾਓ ਤੁਹਾਡੀ ਫਿਲਮ।
ਹੂੰ
ਮੈਂ ਇਸ ਚੀਜ਼ ਦੇ ਵੀ ਹੱਕ 'ਚ ਨਹੀਂ ਹੈਗਾ ਕਿ ਜਿਸ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਸਿੱਖਾਂ ਦੀ ਨੁਮਾਇੰਦਾ ਜਮਾਤ ਆ, ਪੰਥ ਦੀ ਨੁਮਾਇੰਦਾ ਜਮਾਤ ਆ, ਉੱਧਰ ਇਸਲਾਮ ਦੇ ਵੀ ਕੁਛ ਨੁਮਾਇੰਦਾ ਜਮਾਤਾਂ ਹੋਣਗੀਆਂ, ਐਸੇ ਲੋਕ ਹੋਣਗੇ। ਜੇ ਤੁਸੀਂ ਕੋਈ ਸਿੱਖਾਂ ਦੇ ਬਾਰੇ 'ਚ ਜਾਂ khalsa ਦੇ ਬਾਰੇ 'ਚ ਕੋਈ ਉਹਦੇ 'ਚ ਕੋਈ ਫਿਲਮ ਮੇਕਰ ਜਿਹੜਾ ਉਹ ਸ਼ਮੂਲੀਅਤ ਕਰਨੀ ਚਾਹੁੰਦਾ, ਤਾਂ ਫਿਲਮ ਸੈਂਸਰ ਬੋਰਡ ਨੂੰ ਇਹ ਸਟੈਂਡਿੰਗ ਇੰਸਟਰਕਸ਼ਨ ਹੋਣੀਆਂ ਚਾਹੀਦੀਆਂ ਨੇ ਕਿ ਵੀ ਉਹਨਾਂ ਨੂੰ ਬੁਲਾਓ ਜਿਹੜੇ ਉਹਨਾਂ ਦੇ ਨੁਮਾਇੰਦਾ ਲੋਕ ਨੇ, ਉਹਨਾਂ ਤੋਂ ਅਪਰੂਵਲ ਲਓ ਪਹਿਲਾਂ, ਉਸ ਤੋਂ ਬਾਅਦ ਇਹ ਗੱਲ ਕਰੋ। ਇਸੇ ਤਰ੍ਹਾਂ ਇਸਲਾਮ ਦੇ ਬਾਰੇ 'ਚ ਉਹਦਾ ਵੀ ਅਪਮਾਨ ਕਰਨ ਦਾ ਕਿਸੇ ਨੂੰ ਹੱਕ ਨਹੀਂ। ਇਸੇ ਦਾ ਇਸੇ ਤਰ੍ਹਾਂ ਬੁੱਧ ਧਰਮ ਦੇ ਬਾਰੇ 'ਚ ਹੋਵੇ, ਇਸ ਤਰ੍ਹਾਂ ਜੈਨ ਦੇ ਬਾਰੇ 'ਚ ਹੋਵੇ, ਇਹ ਸਾਰੇ ਧਰਮਾਂ ਦਾ, ਹਿੰਦੂ ਧਰਮ ਦਾ ਵੀ ਸਤਿਕਾਰ ਅਤੇ ਸਨਮਾਨ ਕਰਨਾ, ਸਰਕਾਰੀ ਤੌਰ 'ਤੇ ਉਹਦਾ ਅਪਮਾਨ ਨਾ ਹੋਵੇ।
ਫਿਲਮਾਂ ਆਉਂਦੀਆਂ ਰਹਿੰਦੀਆਂ ਨੇ, ਜਾਂਦੀਆਂ ਰਹਿੰਦੀਆਂ ਨੇ, ਪਰ ਘੱਟ ਤੋਂ ਘੱਟ ਅਸੀਂ ਸਤਿਕਾਰ ਅਤੇ ਸਨਮਾਨ ਅਤੇ ਇਹ ਭਾਈ ਜਿਹੜੀ ਪ੍ਰੇਮ ਦਾ ਕੰਮ ਆ, ਇਸ ਨੂੰ ਜਿਹੜਾ ਬਹਾਲ ਰੱਖੀਏ।
ਪਰ ਜਿਵੇਂ ਤੁਸੀਂ BJP ਦੇ ਲੀਡਰ ਹੋ, ਪਰ BJP ਦੀ ਹੀ ਆਪਣੀ ਐਮਪੀ ਦੇ ਖਿਲਾਫ ਵੀ ਤੁਸੀਂ ਜਿਹੜੀ ਗੱਲ ਹੈਗੀ ਹੈ ਜਿਹੜੀ ਉਹਨੇ ਕਹੀ, ਤੁਸੀਂ ਖੁੱਲ੍ਹ ਕੇ ਬੋਲ ਰਹੇ ਹੋ, ਹਾਲਾਂਕਿ ਜਿਸ ਤਰੀਕੇ ਦੇ ਨਾਲ ਹੂੰ ਹੂੰ
ਅਰੇ ਭਾਈ ਦੇਖੋ, ਮੈਂ ਸਿੱਖ ਵੀ ਹੈਗਾ, ਠੀਕ ਹੈ, ਮੈਂ ਇਸ ਦੇਸ਼ ਦਾ ਵਾਸੀ ਵੀ ਹੈਗਾ, ਅਤੇ ਜੇ ਕੋਈ BJP ਦਾ ਵਿਅਕਤੀ ਉੱਠ ਕੇ ਗਲਤ ਗੱਲ ਕਰਨ ਲੱਗ ਜੇ, BJP ਤਾਂ ਹੁਣ ਆਈ ਹੈ, ਉਹ ਤਾਂ ਪਹਿਲਾਂ ਵੀ ਉਹਦੀ ਆਦਤ ਆ ਇਹੋ ਜਿਹਾ ਕੁਛ ਕਰਨਾ।
ਹੂੰ
ਅਤੇ ਮੈਂ ਇਹ ਸਮਝਦਾ ਕਿ ਉਹਨੂੰ ਆਪਣੇ ਦਾਇਰੇ 'ਚ ਰਹਿਣਾ ਚਾਹੀਦਾ। ਜਿਹੜੇ ਸੈਂਸਟਿਵ ਮਸਲੇ ਆ ਉਹਨਾਂ ਦੇ ਵਿੱਚ ਆ ਕੇ ਐਵੇਂ ਖਾਮ ਖਾ ਉਹਨੂੰ ਭੜਕਾਉਣਾ, ਇਹ ਬਾਰੂਦ ਦੇ ਢੇਰ 'ਤੇ ਆ ਪੰਜਾਬ, ਬਾਰਡਰ ਸਟੇਟ ਆ, ਇੱਥੇ ਅਲੱਗ-ਅਲੱਗ ਕਮਿਊਨਿਟੀ ਸਾਰੇ ਹੀ ਰਹਿੰਦੇ ਆ, ਅਤੇ ਅਸੀਂ ਸਾਰਿਆਂ ਦਾ ਹੀ ਆਪਸ 'ਚ ਭਾਈਚਾਰਕ ਸਾਂਝ ਆ, ਅਸੀਂ ਉਸ ਦੇ ਨਾਲ ਹੀ ਰਹਿ ਰਹੇ ਹਾਂ, ਠੀਕ ਆ।
ਹੂੰ
ਇੱਥੇ ਗੁਰੂ ਨਾਨਕ ਦਾ ਉਪਦੇਸ਼ ਕੰਮ ਕਰਦਾ, ਅਤੇ ਇਹ ਇੱਥੇ ਇਸ ਤਰ੍ਹਾਂ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਜਿਹਦੇ ਨਾਲ ਨੁਕਸਾਨ ਹੋ ਸਕੇ।
ਤੁਸੀਂ ਹਾਈ ਕਮਾਨ ਨੂੰ, BJP ਦੀ ਸੀਨੀਅਰ ਲੀਡਰਸ਼ਿਪ ਨੂੰ ਕੋਈ ਲੈਟਰ ਲਿਖੋਗੇ, ਕੋਈ ਉਹਨਾਂ ਨਾਲ ਗੱਲਬਾਤ ਕਰੋਗੇ ਵੀ ਕੰਗਨਾ ਨੂੰ ਥੋੜ੍ਹਾ ਬਹੁਤਾ ਸਬਕ ਸਿਖਾਓ?
ਹਾਈ ਕਮਾਨ ਬਿਲਕੁਲ ਅਵੇਅਰ ਰਹਿੰਦੀ ਆ, ਸਾਡੀ ਸਰਕਾਰ ਆ, ਅਤੇ ਹੋਮ ਮਿਨਿਸਟਰ ਕੋਲ ਸਾਰੀ ਰਿਪੋਰਟ ਵੀ ਜਾਂਦੀ ਆ ਵੀ ਕਿੱਥੇ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਅਤੇ ਉਹਦੇ 'ਚ ਮੇਰੇ ਦੱਸਣ ਵਾਲੀ ਕੀ ਗੱਲ ਰਹਿ ਗਈ ਆ।
ਨਹੀਂ, ਫਿਰ ਵੀ ਪੰਜਾਬ ਵੱਲੋਂ ਕੋਈ ਰਿਐਕਟ, ਇੱਕ ਸੀਨੀਅਰ ਲੀਡਰ ਹੋ ਤੁਸੀਂ।
ਜੇ ਨਹੀਂ ਹਟਣਗੇ ਫਿਰ ਜ਼ਰੂਰ ਜਾਊਗਾ।
ਹੂੰ ਹੂੰ
ਅੱਜ ਮੈਂ ਬੋਲ ਰਿਹਾ ਤਾਂ ਇਹਦਾ ਮਤਲਬ ਇਹ ਗੱਲ ਵੀ ਜਾਊਗੀ, ਠੀਕ ਹੈ ਨਾ ਗੱਲ?
ਹੂੰ ਬਿਲਕੁਲ ਬਿਲਕੁਲ। ਹੂੰ ਹੂੰ
ਹਾਂ, ਇਸ ਇਸ ਤਰ੍ਹਾਂ ਦੀ ਗੱਲ ਹੋਣੀ ਨਹੀਂ ਚਾਹੀਦੀ।
ਪਰ ਉੜਤਾ ਪੰਜਾਬ ਵਰਗੀ ਫਿਲਮ ਦਾ ਵੀ ਜ਼ਿਕਰ ਉਹਨੇ ਕੀਤਾ ਕਿ ਉੜਤਾ ਪੰਜਾਬ ਵਰਗੀਆਂ ਫਿਲਮਾਂ ਬਣ ਗਈਆਂ, ਉੱਥੇ ਤਾਂ ਜੀ ਨੌਜਵਾਨ ਨਸ਼ੇ ਦੇ ਵਿੱਚ ਘੁੰਮ ਰਹੇ ਆ, ਉੱਥੇ ਆਤੰਕਵਾਦ ਪਨਪ ਰਿਹਾ ਪੰਜਾਬ ਦੇ ਵਿੱਚ, ਸਰਕਾਰ ਦਾ ਧਿਆਨ ਨਹੀਂ, ਇਸ ਤਰ੍ਹਾਂ ਦੀਆਂ ਗੱਲਾਂ, ਇਸ ਤਰ੍ਹਾਂ ਦੇ ਐਲੀਗੇਸ਼ਨ ਲਾਏ ਆ ਪੰਜਾਬ ਤੇ ਸਿੱਧੇ ਤੌਰ ਤੇ ਕੰਗਨਾ ਨੇ।
ਬਈ ਸਾਡੀ ਵੀ ਤਾਂ ਡਿਊਟੀ ਹੈ ਨਾ ਉਹ ਨਸ਼ਿਆਂ ਤੋਂ ਦੂਰ ਲੈ ਕੇ ਜਾਣਾ, ਸਾਡੀ ਵੀ ਡਿਊਟੀ ਹੈ ਇੱਥੋਂ ਦਾ ਸਾਰਾ ਵਾਤਾਵਰਨ ਦਰੁਸਤ ਰਹੇ, ਉਸ ਦੀ ਸਾਰਿਆਂ ਦੀ ਜ਼ਿੰਮੇਵਾਰੀ ਹੈ।
ਹੂੰ ਹੂੰ
ਅਸੀਂ ਸਾਰੇ ਮਿਲ ਕੇ ਇਸ ਨੂੰ ਕਰਨਾ। ਖਾਲੀ ਜਿਹੜੇ ਲੋਕ ਸਰਕਾਰ 'ਚ ਆ ਗਏ ਉਹਨਾਂ ਨੇ ਹੀ ਥੋੜ੍ਹਾ ਕਰਨਾ ਹੁੰਦਾ, ਬਾਕੀਆਂ ਨੇ ਵੀ ਕਰਨਾ ਹੁੰਦਾ। ਉਹ ਵੀ ਇੱਕ ਰਿਸਪੋਂਸੀਬਲ ਮੈਂਬਰ ਪਾਰਲੀਮੈਂਟ ਆ, ਦਸ ਲੱਖ ਲੋਕਾਂ ਨੇ ਉਹਨੂੰ ਵੋਟ ਪਾਈ ਆ, ਅਤੇ ਉਹਨਾਂ ਉਹਦੀ ਵੀ ਡਿਊਟੀ ਹੈ, ਸਾਡੀ ਵੀ ਡਿਊਟੀ ਹੈ। ਸਾਡੀ ਪਾਰਟੀ ਜਿਹੜੀ ਆ, ਐਵੇਂ ਕਿਸਾਨਾਂ ਦੇ ਬਾਰੇ ਊਟ ਪਟਾਂਗ ਗੱਲਾਂ ਕਰਦੇ ਰਹਿਣਾ। ਬਈ ਮੋਦੀ ਜੀ ਕਿਸਾਨ ਹਿਤੂ ਪ੍ਰਧਾਨ ਮੰਤਰੀ ਨੇ, ਸਾਡੀ ਪਾਰਟੀ ਕਿਸਾਨ ਹਿਤੂ ਆ, ਔਰ ਸਾਡੀ ਸਰਕਾਰ ਭਾਰਤ ਸਰਕਾਰ ਵੀ ਕਿਸਾਨ ਹਿਤੂ ਆ। ਅਸੀਂ ਸਾਰਿਆਂ ਨੇ, ਉਹ ਸਾਡੇ ਆਪਣੇ ਨੇ, ਕੋਈ ਬੇਗਾਨੇ ਥੋੜ੍ਹਾ ਨੇ। ਅੱਗੇ ਫੂਡ ਕ੍ਰਾਈਸਿਸ ਪੂਰੀ ਦੁਨੀਆ 'ਚ ਆਉਣੇ ਆ। ਉਹ kangana ranaut ਇਹ ਚੀਜ਼ ਨਹੀਂ ਸਮਝਦੀ ਕਿ ਪੀ ਐਲ ਚਾਰ ਸੌ ਅੱਸੀ ਸੀ ਬਾਹਰੋਂ ਮੰਗਵਾਉਂਦੇ ਸੀ। ਲਾਲ ਬਹਾਦਰ ਸ਼ਾਸਤਰੀ ਜੀ ਸਾਡੇ ਪ੍ਰਧਾਨ ਮੰਤਰੀ ਸੀ, ਉਹਨਾਂ ਨੇ ਦੇਸ਼ ਵਾਸੀਆਂ ਨੂੰ ਅਪੀਲ ਕੀਤੀ ਕਿ ਸਾਡੇ ਕੋਲ ਅਨਾਜ ਦੀ ਕਮੀ ਹੈ ਅਤੇ ਇੱਕ ਟਾਈਮ ਦਾ ਭੋਜਨ ਕਰਨਾ ਬੰਦ ਕਰੋ।
ਹੂੰ
ਕਰਤਾ ਸੀ ਸਾਰੇ ਲੋਕਾਂ ਨੇ, ਲੋਕ ਤਾਂ ਇੰਨੇ ਦੇਸ਼ ਭਗਤ ਨੇ ਸਾਡੇ। ਅਤੇ ਉਸੇ ਵੇਲੇ ਫਿਰ ਉਹੀ ਕਿਸਾਨ ਆ ਜਿਹਨੇ ਗ੍ਰੀਨ ਰੈਵੋਲੂਸ਼ਨ ਲੈ ਕੇ ਆਂਦਾ, ਜਿਹਨੇ ਫਿਰ ਉਹ ਅਨਾਜ ਦੀ ਕਮੀ ਦੂਰ ਕੀਤੀ, ਠੀਕ ਹੈ ਨਾ ਗੱਲ। ਅਤੇ ਅੱਗੇ ਫਿਰ ਇਸ ਤਰ੍ਹਾਂ ਦੇ ਫੂਡ ਕ੍ਰਾਈਸਿਸ ਦਾ ਪੂਰੀ ਦੁਨੀਆ 'ਚ ਹੀ ਐਸਾ ਮਸਲਾ ਖੜ੍ਹਾ ਹੁੰਦਾ ਜਾ ਰਿਹਾ, ਅਤੇ ਕਿਸਾਨ ਨੂੰ ਸਟਰੈਂਥਨ ਕਰਨਾ, ਕਿਸਾਨ ਦੀਆਂ ਸਮੱਸਿਆਵਾਂ ਦਾ ਸਮਾਧਾਨ ਕਰਨਾ ਸਾਡਾ ਕੰਮ ਆ। ਮੋਦੀ ਜੀ ਨੇ ਪਹਿਲਾਂ ਵੀ ਕੀਤਾ, ਸਾਡੇ ਕਾਨੂੰਨ ਅੱਛੇ ਸੀ, ਉਹਨਾਂ ਨੇ ਕਿਹਾ ਨਹੀਂ ਇਹਨਾਂ ਨੂੰ ਵਾਪਸ ਲਓ, ਲੈ ਲਏ ਵਾਪਸ, ਮਾਫੀ ਮੰਗ ਕੇ ਲਏ ਆ।
ਹੂੰ ਹੂੰ
ਹੁਣ ਵੀ ਜਿਹੜੇ ਮਸਲੇ ਹੈਗੇ ਆ ਕਿਸਾਨ ਦੇ, ਅਸੀਂ ਮੰਨਦੇ ਹਾਂ, ਪਰ ਉਹ ਅਸੀਂ ਲੜਾਈ ਝਗੜਾ ਕਰਕੇ ਜਾਂ ਕੜਵਾਹਟ ਫੈਲਾ ਕੇ ਥੋੜ੍ਹਾ ਦੂਰ ਕਰਨੇ ਆ। ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਮਸਲਿਆਂ ਦਾ ਹੱਲ ਕਰਾਂਗੇ। ਉਹਨਾਂ ਉਹਨਾਂ ਦੀ ਵੀ ਸਹਿਮਤੀ ਹੋਊਗੀ। ਉਹ ਵੀ ਦੇਸ਼ ਦੇ ਬਾਰੇ ਸਮਝਦੇ ਹੀ ਹੈ ਕਿ ਸਾਡੀ ਸਰਕਾਰ ਦੀ ਕੀ ਪੋਜੀਸ਼ਨ ਆ, ਸਾਨੂੰ ਕੀ ਕਰਨਾ ਚਾਹੀਦਾ, ਕਿਹੜੀਆਂ ਗੱਲਾਂ ਅਸੀਂ ਲਾਗੂ ਕਰਾਉਣੀਆਂ, ਕਿਹੜੀਆਂ ਨਹੀਂ ਕਰਾਉਣੀਆਂ, ਉਹ ਵੀ ਸਮਝ ਲੈਣਗੇ। ਅਤੇ ਮੋਦੀ ਜੀ ਨੇ ਜਦੋਂ ਮੇਰੀ ਫਸਲ ਪੱਟੀ ਗਈ ਖੇਤ 'ਚ, ਹਮਲਾ ਹਮਲੇ ਹੋਣ ਲੱਗ ਗਏ, ਹਾਂ, ਉਹਨਾਂ ਨੇ ਕੀ ਕਿਹਾ ਸੀ?
ਹੂੰ ਕਿਸਾਨ ਅੰਦੋਲਨ ਵੇਲੇ ਦੀ ਗੱਲ ਹੈ।
ਸਾਨੂੰ ਬੁਲਾ ਕੇ ਸਪੈਸ਼ਲੀ ਕਿਹਾ ਕਿ ਵੀ ਕਿਸੇ ਕਿਸਾਨ 'ਤੇ ਨਾ ਲਾਠੀ ਮਾਰੋਗੇ, ਨਾ ਡੰਡਾ ਮਾਰੋਗੇ, ਨਾ ਕੋਈ ਹੱਥ ਚੱਕੇਗਾ।
ਅੱਛਾ, ਇਹ ਗੱਲ ਪ੍ਰਧਾਨ ਮੰਤਰੀ ਮੋਦੀ ਹੁਣਾਂ ਨੇ ਕਹੀ ਤੁਹਾਨੂੰ?
ਹਾਂ, ਕਿ ਤੁਸੀਂ ਆਪਣੇ 'ਤੇ ਸਹਿ ਲੈਣਾ, ਉਹਨਾਂ ਨੂੰ ਕੁਛ ਨਹੀਂ ਕਹਿਣਾ, ਉਹ ਵੀ ਆਪਣੇ ਨੇ, ਉਹਨਾਂ ਨਾਲ ਪ੍ਰੇਮ ਨਾਲ ਰਹਿਣਾ ਅਤੇ ਉਹ ਪ੍ਰੇਮ ਨਾਲ ਆਪੇ ਸਮੇਂ ਦੇ ਨਾਲ ਉਹਨਾਂ ਨੂੰ ਸਮਝ ਆ ਜਾਣੀ ਹੈ ਅਤੇ ਉਹ ਆਪਾਂ ਨੂੰ ਵੀ ਅੱਛਾ ਕਹਿਣ ਲੱਗ ਜਾਣਗੇ, ਆਪਣੇ ਹੀ ਨੇ ਉਹ, ਉਹਨਾਂ ਨਾਲ ਕੜਵਾਹਟ ਨਹੀਂ ਵਧਾਉਣੀ।
ਹੂੰ
ਅਤੇ ਕੰਗਨਾ ਕੀ ਕਰ ਰਹੀ ਹੈ? ਕੜਵਾਹਟ ਵਧਾ ਰਹੀ ਹੈ। ਇਸ ਤੋਂ ਉਹਨੂੰ ਬਾਜ਼ ਆਉਣਾ ਚਾਹੀਦਾ, ਬਸ ਮੈਂ ਤਾਂ ਇਹੀ ਕਹੂੰਗਾ।
ਹੂੰ ਪਰ ਜਿਸ ਤਰੀਕੇ ਦੇ ਨਾਲ emergency ਫਿਲਮ ਆ ਰਹੀ ਹੈ kangana ranaut ਦੀ, ਉਹਦੇ ਸੀਨਾਂ ਨੂੰ ਲੈ ਕੇ ਵੀ ਵਿਵਾਦ ਹੋ ਰਿਹਾ। ਐਸਜੀਪੀਸੀ ਨੇ ਇਤਰਾਜ਼ ਜ਼ਾਹਿਰ ਕੀਤਾ ਔਰ ਸੈਂਸਰ ਬੋਰਡ ਨੂੰ ਵੀ ਕਿਹਾ ਕਿ ਕੱਟ ਲਾਏ ਜਾਣ ਜਿੱਥੇ।
ਦੇਖੋ ਦੇਖੋ ਫਿਲਮ ਦੇ ਬਾਰੇ ਅਜੇ ਤੱਕ ਗੱਲ ਸਮਝ ਲਓ, ਨਾ ਤਾਂ ਫਿਲਮ ਮੈਂ ਦੇਖੀ ਹੈ ਅਤੇ ਨਾ ਹੀ ਐਸ ਜੀ ਪੀ ਸੀ ਨੇ ਦੇਖੀ ਹੈ।
ਹੂੰ ਟ੍ਰੇਲਰ ਦੇਖਿਆ, ਟ੍ਰੇਲਰ 'ਚ ਕੁਝ ਕਹਿੰਦੇ?
ਟ੍ਰੇਲਰ ਦੇਖਿਆ, ਟ੍ਰੇਲਰ ਨਾਲ ਪੂਰੀ ਫਿਲਮ ਦਾ ਥੋੜ੍ਹਾ ਪਤਾ ਲੱਗਦਾ।
ਹਾਂ, ਉਹ ਕਹਿੰਦੇ ਜਾਂ ਦਿਖਾ ਦਿੱਤੀ ਜਾਵੇ।
ਉਹ ਦਿਖਾਉਣਗੇ ਹੀ, ਜਦੋਂ ਉਹ ਇੰਨਾ ਰੌਲਾ ਪਾ ਰਹੇ ਜ਼ਰੂਰ ਦਿਖਾਉਣਗੇ, ਠੀਕ ਹੈ ਨਾ ਗੱਲ।
ਹੂੰ ਹੂੰ ਹੂੰ
ਉਹਨੂੰ ਸ਼ਾਂਤੀ ਨਾਲ ਲੈਣਾ ਚਾਹੀਦਾ, ਜਿਹੜੇ ਚੀਜ਼ਾਂ ਗਲਤ ਨੇ ਜ਼ਰੂਰ ਹਟਾਉਣੀਆਂ ਚਾਹੀਦੀਆਂ।
ਹੂੰ
ਮੈਂ ਤੁਹਾਨੂੰ ਕਿਹਾ ਕਿ ਮੈਂ ਭਿੰਡਰਾਂ ਵਾਲੇ ਦੀ ਵਿਚਾਰਧਾਰਾ ਨਾਲ ਸਹਿਮਤ ਨਹੀਂ, ਪਰ ਮੈਨੂੰ ਇਹ ਕਿਸੇ ਨੇ ਅਧਿਕਾਰ ਥੋੜ੍ਹਾ ਦਿੱਤਾ ਕਿ ਮੈਂ ਉਹਨਾਂ ਦੇ ਖਿਲਾਫ ਬੋਲਾਂ ਜਾਂ ਅਪਮਾਨ ਕਰਾਂ, ਠੀਕ ਹੈ ਨਾ।
ਹੂੰ ਹੂੰ
ਉਹਨਾਂ ਨੂੰ ਮੰਨਣ ਵਾਲੇ ਵੀ ਬਹੁਤ ਲੋਕ ਨੇ।
ਹੂੰ
ਸਾਨੂੰ ਜੇ ਕੋਈ ਗੱਲ ਹੋਊਗੀ ਸ਼ਾਂਤੀ ਨਾਲ ਕਹਾਂਗੇ, ਉਹਨਾਂ ਦੀ ਰਿਸਪੈਕਟ ਨੂੰ ਕਾਇਮ ਰੱਖਦੇ ਹੋਏ ਕਹਾਂਗੇ।
ਹੂੰ ਬਿਲਕੁਲ।
ਹੁਣ ਤੁਸੀਂ ਸਮਝ ਗਏ। ਅਤੇ ਅਪਮਾਨ ਕਰਨ ਦਾ ਕਿਸੇ ਨੂੰ ਕਿਸੇ ਦਾ ਕੋਈ ਅਧਿਕਾਰ ਨਹੀਂ ਹੈ, ਨਾ ਕਿਸੇ ਧਰਮ ਦੇ ਖਿਲਾਫ ਬੋਲਣਾ ਅਤੇ ਨਾ ਹੀ ਕਿਸੇ ਵਿਅਕਤੀ ਦੇ ਇਸ ਤਰ੍ਹਾਂ ਅਪਮਾਨਿਤ ਹੋ ਕੇ।
ਹੂੰ ਹੂੰ
ਰਿਸਪੈਕਟ ਨਾਲ ਗੱਲ ਕਰਨੀ ਹੈ ਸਭ।
ਜਦੋਂ ਵੀ ਕੋਈ ਪੰਜਾਬ ਦਾ ਮਸਲਾ ਆਉਂਦਾ, kangana ranaut ਦਾ ਹਾਲਾਂਕਿ ਤੁਸੀਂ ਪਹਿਲਾਂ ਵੀ ਜ਼ਿਕਰ ਕੀਤਾ, ਵਿਵਾਦਾਂ ਨਾਲ ਉਹਦਾ ਡੂੰਘਾ ਨਾਤਾ ਰਿਹਾ। ਪਹਿਲਾਂ ਉੜਤਾ ਪੰਜਾਬ ਵਰਗੀ ਫਿਲਮ ਦਾ ਹੁਣ ਉਹਨੇ ਜ਼ਿਕਰ ਕੀਤਾ, ਇਸ ਤੋਂ ਪਹਿਲਾਂ ਵੀ ਕਿਸਾਨ ਅੰਦੋਲਨ ਵੇਲੇ ਵੀ, ਔਰ ਉਸ ਤੋਂ ਪਹਿਲਾਂ ਵੀ ਪੰਜਾਬੀਆਂ ਨੂੰ ਖਾਲਿਸਤਾਨ ਕਹਿ ਕੇ ਟਾਰਗੇਟ ਕਰਨਾ, ਇਸ ਤਰ੍ਹਾਂ ਦੀ ਉਸਦਾ ਨੇਚਰ ਰਿਹਾ ਵੈਸੇ।
ਉਹਨੂੰ ਨਹੀਂ, ਨੇਚਰ ਨਹੀਂ, ਉਹਨੂੰ ਅਸਲ 'ਚ ਨਾ ਅਜੇ ਯੰਗ ਆ, ਉਹਨੂੰ ਇਹ ਸਾਰਾ ਅਧਿਐਨ ਕਰਨਾ ਪਊਗਾ।
ਹੂੰ
ਅੱਗੇ ਜੇ ਰਾਜਨੀਤੀ 'ਚ ਵੀ ਵਧਣਾ, ਸਮਾਜ ਸੇਵਾ 'ਚ ਹੈਗੀ ਆ ਗਈ ਆ, ਅਤੇ ਉਹ ਸਾਰੀਆਂ ਚੀਜ਼ਾਂ 'ਤੇ ਬਹੁਤ ਸੰਯਮ ਰੱਖਣਾ ਪੈਂਦਾ, ਤਾਮਲ ਨਾਲ ਬੋਲਣਾ ਪੈਂਦਾ ਅਤੇ ਇਹ ਇਹ ਅਪਮਾਨ ਨਹੀਂ ਕਿਸੇ ਦਾ ਕਰਨਾ।
ਹੂੰ ਹੂੰ
ਉਹ khalsa ਦੇ ਬਾਰੇ ਜਾਣਦੀ ਨਹੀਂ।
ਹੂੰ
ਹੁਣ ਛੋਟੇ ਬੱਚੇ ਜਿਸ ਉਮਰ 'ਚ ਸਾਹਿਬਜ਼ਾਦਿਆਂ ਨੇ ਸ਼ਹਾਦਤ ਦਿੱਤੀ, ਉਹ ਕੋਈ ਆਰਾਮ ਨਾਲ ਸ਼ਹਾਦਤ ਹੋਈ ਹੈ?
ਛੋਟੇ ਸਾਹਿਬਜ਼ਾਦੇ ਦੀ ਗੱਲ।
ਉਹਨਾਂ ਨੂੰ ਤਸੀਹੇ ਦਿੱਤੇ ਗਏ। ਉਸ ਸਰਦੀ ਦੇ ਵਿੱਚ ਬੱਚਾ ਆਪਦੀ ਮਾਂ ਦੀ ਗੋਦ ਦਾ ਨਿੱਘ ਨਿੱਘ ਮਾਣਦਾ ਅਤੇ ਉਹ ਧਰਮ ਦੇ ਲਈ, ਦੇਸ਼ ਦੇ ਲਈ, ਕੌਮ ਦੇ ਲਈ ਇੱਦਾਂ ਖੜ੍ਹੇ ਰਹੇ। ਉਹਨਾਂ ਨੇ ਕਿਹਾ ਨਹੀਂ, ਇੰਨਾ ਹੀ ਕਹਿਣਾ ਸੀ ਨਾ, ਇਸਲਾਮ ਕਬੂਲ ਕਰ ਲਿਆ ਸੀ, ਕਬੂਲ ਹੈ, ਕਬੂਲ ਹੈ, ਕਬੂਲ ਹੈ, ਬਸ ਹੋਰ ਕੀ ਗੱਲ ਸੀ। ਅਤੇ ਉਹਨਾਂ ਨੇ ਨਹੀਂ ਕੀਤਾ।
ਆਪਣੀ ਸ਼ਹਾਦਤਾਂ ਦੇਤੀਆਂ। ਇਸ ਦੁਨੀਆ 'ਚ ਜੇ ਸੌ ਸਾਲ ਹੋਰ ਯਾਦ ਨਾ ਕਰਦੇ, ਇਤਿਹਾਸਕਾਰ ਨੇ ਲਿਖਿਆ ਕਿ ਲੋਕਾਂ ਨੇ ਕਿਹਾ ਕਰਨਾ ਸੀ ਇਹ ਕਾਲਪਨਿਕ ਕਹਾਣੀ ਹੈ, ਇੰਨੇ ਬੱਚੇ ਇਸ ਤਰ੍ਹਾਂ ਦੀ ਸ਼ਹਾਦਤ ਦੇ ਹੀ ਨਹੀਂ ਸਕਦੇ ਇੰਨੀ ਉਮਰ 'ਚ।
ਹੂੰ
ਠੀਕ ਹੈ ਗੱਲ। ਅਤੇ ਜੀ ਜਿਹੜੀ ਇਸ ਤਰ੍ਹਾਂ ਦਾ ਪ੍ਰਮਾਣ ਆ, ਦੁਨੀਆ 'ਚ ਕੋਈ ਐਸੀ ਸ਼ਹਾਦਤ ਨਹੀਂ ਹੈ, ਅਤੇ ਉਹਦੇ ਬਾਰੇ ਅਧਿਐਨ ਤਾਂ ਕਰ ਲਿਆ, ਕਿਹੜੀ ਕੌਮ ਆ, ਕੀ ਉਹਨਾਂ ਨੇ ਕੀਤਾ।
ਔਰ ਜਦੋਂ ਇੰਟਰਵਿਊਜ਼ ਦੇ ਵਿੱਚ ਤਾਂ ਬਹੁਤ ਪੁਰਾਣੇ ਇੱਧਰ ਉੱਧਰ ਦੇ ਹਵਾਲੇ ਚੱਕ ਚੁੱਕ ਕੇ ਦਿੰਦੀ ਹੈ, ਸ਼ਾਇਦ ਗੂਗਲ ਨੇ ਬਹੁਤ ਚੀਜ਼ਾਂ ਸੌਖੀਆਂ ਕਰਤੀਆਂ। ਤੁਸੀਂ ਦੇਖ ਲਓ, ਕੋਈ ਚੀਜ਼, ਕਿਸੇ ਚੀਜ਼ ਦੇ ਬਾਰੇ ਰਿਸਰਚ ਕਰਨਾ, ਛੋਟੀ ਮੋਟੀ ਰਿਸਰਚ ਆ ਜਾਂਦੀ ਹੈ, ਕੋਈ ਚੀਜ਼ਾਂ ਗਲਤ ਵੀ ਹੁੰਦੀਆਂ, ਪਰ ਉਹ ਮੈਨੂੰ ਲੱਗਦਾ ਗੂਗਲ ਵਾਲਾ ਗਿਆਨ ਹੈ kangana ranaut ਕੋਲੇ, ਬੇਸਿਕ ਗਿਆਨ ਹੈ ਨਹੀਂਗਾ। ਥੋੜ੍ਹਾ ਬਹੁਤਾ ਗਿਆਨ ਇਕੱਠਾ ਕਰਨਾ ਚਾਹੀਦਾ ਬੰਦੇ ਨੂੰ।
ਨਹੀਂ, ਇਹਦੇ 'ਤੇ ਬੋਲਣਾ ਹੀ ਸੰਯਮ ਨਾਲ ਚਾਹੀਦਾ।
ਹੂੰ
ਇਹਨਾਂ ਗੱਲਾਂ 'ਤੇ, ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਹੋ ਕਿਸੇ ਵੀ ਧਰਮ ਦੇ ਬਾਰੇ 'ਚ ਸਾਨੂੰ ਨਹੀਂ ਬੋਲਣਾ ਚਾਹੀਦਾ।
ਹੂੰ
ਇਹ ਅਨੇਕਤਾ 'ਚ ਏਕਤਾ।
ਹੂੰ
ਸਾਡੇ ਇਸਲਾਮ ਨੂੰ ਮੰਨਣ ਵਾਲੇ ਲੋਕ ਵੀ ਰਹਿੰਦੇ ਆ, punjab 'ਚ ਵੀ ਰਹਿੰਦੇ ਆ, ਕ੍ਰਿਸਚੀਅਨਿਟੀ ਨੂੰ ਮੰਨਣ ਵਾਲੇ ਵੀ ਰਹਿੰਦੇ ਆ, ਕੁਛ ਕਨਵਰਸ਼ਨ ਵੀ ਹੋਈਆਂ ਨੇ, ਔਰ sikh ਤਾਂ ਹੈਗੇ ਹੀ ਹੈ, khalsa ਦੀ ਤਾਂ ਧਰਤੀ ਹੈ ਇਹ, ਹਿੰਦੂ ਵੀ ਰਹਿੰਦੇ ਆ, ਸਭ ਰਹਿੰਦੇ ਨੇ।
ਹੂੰ
ਅਤੇ ਉਹ ਸਾਰਿਆਂ ਦੇ ਹੀ ਕਾਦੀਅਨ ਵੀ ਰਹਿੰਦੇ ਨੇ, ਹੈਂ, ਜਿਨ੍ਹਾਂ ਨੂੰ ਮੁਸਲਮਾਨ ਮੁਸਲਮਾਨ ਨਹੀਂ ਮੰਨਦੇ, ਹਿੰਦੂ ਹਿੰਦੂ ਨਹੀਂ ਮੰਨਦੇ, sikh sikh ਨਹੀਂ ਮੰਨਦੇ। ਉਹਨਾਂ ਇੱਥੇ ਮਾਨ ਸਨਮਾਨ ਨਾਲ ਉਹ ਵੀ ਰਹਿ ਰਹੇ ਆ, ਪਰ ਉਹਨਾਂ ਦੇ ਬਾਰੇ ਕਿਸੇ ਦੇ ਬਾਰੇ ਵੀ ਕਮੈ ਕਮੈਂਟਸ ਕਰਾਂਗੇ, ਕਿਸੇ ਦਾ ਵੀ ਮਨ ਦੁਖਾਵਾਂਗੇ, ਉਹ ਕੋਈ ਚੰਗੀ ਗੱਲ ਨਹੀਂ ਹੈ। ਉਹ ਇੱਕ ਅੱਛੇ ਇਨਸਾਨ ਦਾ ਕੰਮ ਨਹੀਂ। ਜਿਹੜਾ ਵਿਅਕਤੀ, ਜਿਹੜੀ ਸੰਸਥਾ ਕੜਵਾਹਟ ਵਧਾਉਂਦੀ ਹੈ, ਉਹ ਛੋਟੀ ਹੋ ਜਾਂਦੀ ਹੈ। ਜਿਹੜਾ ਪ੍ਰੇਮ ਦੀ ਗੱਲ ਕਰਦਾ, ਉਹ ਬੜਾ ਹੋ ਜਾਂਦਾ। ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ, ਉਹਦਾ ਖਾਲੀ ਨਾਨਕ ਨੂੰ ਹੀ ਪੜ੍ਹ ਲਏ, ਉਹਨੇ ਨਾਲ ਹੀ ਬਹੁਤ ਕੁਛ ਹੈ।
ਤਰਜੂਗੀ।
ਦੁਨੀਆ ਤਰ ਜਾਂਦੀ ਹੈ ਜੀ, ਨਰ ਤੋਂ ਨਰਾਇਣ ਬਣ ਜਾਂਦਾ।
ਬਿਲਕੁਲ। ਗਰੇਵਾਲ ਜੀ, ਜਿਸ ਤਰੀਕੇ ਦੇ ਨਾਲ ਹੁਣ ਤੁਸੀਂ ਸਟੇਟਮੈਂਟਸ ਦੇ ਰਹੇ ਹੋ, ਹਾਲਾਂਕਿ ਜਦੋਂ ਉਦੋਂ kisan andolan ਵੇਲੇ ਤੁਸੀਂ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਸੀ ਕਿ ਨਹੀਂ ਭਾਈ ਚੰਗੀਆਂ ਨੇ ਚੀਜ਼ਾਂ, ਇਹ ਇਹ ਗੱਲਾਂ ਕਹਿ ਰਹੇ ਸੀ, ਹਾਲਾਂਕਿ ਪ੍ਰਧਾਨ ਮੰਤਰੀ ਮੋਦੀ ਉਹਨਾਂ ਨੇ ਜਦੋਂ ਕਾਨੂੰਨ ਵਾਪਸ ਲਏ ਤੁਹਾਨੂੰ ਬਹੁਤ ਵਿਰੋਧ ਦਾ ਸਾਹਮਣਾ ਵੀ ਕਰਨਾ ਪਿਆ ਉਸ ਵੇਲੇ, ਕਿਉਂਕਿ kangana ranaut ਦੀ ਤਾਂ ਕੋਈ ਕੰਟਰੀਬਿਊਸ਼ਨ ਨਹੀਂ ਹੈ BJP ਨੂੰ, ਪਰ ਤੁਸੀਂ ਤੁਹਾਡੀ ਤਾਂ ਕੰਟਰੀਬਿਊਸ਼ਨ ਹੈ, ਤੁਸੀਂ ਸਮਝਾ ਰਹੇ ਹੋ ਚੀਜ਼ਾਂ।
ਹਾਂ, ਮੈਂ ਤਾਂ BJP ਦਾ ਦੇਖੋ, ਇੱਕ ਮੈਂ ਰਾਸ਼ਟਰੀ ਸਵੈਮ ਸੇਵਕ ਸੰਘ ਦਾ ਸਵੈਮ ਸੇਵਕ ਹਾਂ। ਉਹ ਪ੍ਰੇਮ ਨਾਲ ਵਧਾਉਣਾ ਹੀ ਸਮਾਜ 'ਚ ਸਿਖਾਉਂਦੇ ਆ, ਅਨੁਸ਼ਾਸਨ ਸਿਖਾਉਂਦੇ ਆ, ਔਰ ਇਸ ਤਰ੍ਹਾਂ ਦੀ ਕੜਵਾਹਟ 'ਚ ਜਾਣ ਤੋਂ ਉਹ ਉਹਨਾਂ ਦੀਆਂ ਸਿੱਖਿਆਵਾਂ ਜਿਹੜੀਆਂ ਨੇ ਨਾ, ਰਾਸ਼ਟਰਵਾਦ ਦੀਆਂ ਨੇ, ਦੇਸ਼ ਦੀ ਏਕਤਾ ਅਖੰਡਤਾ ਦੀ ਲਈ ਆ। ਅਤੇ ਮੈਂ ਸਮਝਦਾ ਕਿ ਜਿਹੜਾ ਇਨਸਾਨ ਉਹਦੇ ਨਾਲ ਜੁੜਿਆ ਹੋਵੇ, ਉਹ ਕੋਈ ਵੀ ਇਸ ਤਰ੍ਹਾਂ ਦਾ ਗਲਤ ਕੰਮ, ਕੜਵਾਹਟ ਫੈਲਾਉਣ ਵਾਲਾ ਨਹੀਂ ਕਰੇਗਾ। ਉਹ ਉਸ ਵੇਲੇ ਮੌਕਾ ਸੀ ਕਿ ਮੈਨੂੰ ਆਪਦੇ ਲੀਡਰ ਨਾਲ ਖੜ੍ਹਾ ਹੋਣਾ ਪਿਆ, ਮੈਨੂੰ ਆਪਦੀ ਪਾਰਟੀ ਨਾਲ ਖੜ੍ਹਾ ਹੋਣਾ ਪਿਆ, ਖੜ੍ਹਾ ਹੋਣਾ ਹੀ ਸੀ। ਉਹ ਤਾਂ ਧਰਮ ਆ, ਜਿਹੜੀ ਪਾਰਟੀ 'ਚ ਤੁਸੀਂ ਹੋ। ਧਰਮ ਕੀ ਹੁੰਦਾ? ਧਰਮ ਕੋਈ ਇਹੀ ਥੋੜ੍ਹਾ ਕਿ ਤੁਸੀਂ ਸਿਰ 'ਤੇ ਪਗੜੀ ਬੰਨ੍ਹ ਲਈ ਅਤੇ ਤੁਸੀਂ sikh ਬਣ ਗਏ, ਧਰਮ ਹੋ ਗਿਆ, ਤੁਸੀਂ ਹਿੰਦੂ ਬਣ ਗਏ, ਉਹ ਵੀ ਧਰਮ ਹੋ ਗਿਆ। ਨਹੀਂ, ਜੋ ਤੁਹਾਨੂੰ ਕੰਮ ਮਿਲਿਆ ਹੋਇਆ ਉਸ ਨੂੰ ਪੂਰੀ ਤਨਦੇਹੀ ਨਾਲ ਕਰੋ, ਇਮਾਨਦਾਰੀ ਨਾਲ ਕਰੋ, ਉਹ ਵੀ ਧਰਮ ਆ। ਅਤੇ ਮੈਂ ਪਾਰਟੀ ਦੇ ਵਿੱਚ ਸੀ ਅਤੇ ਉਹ ਉਹ ਮੇਰੇ 'ਤੇ ਹਮਲੇ ਵੀ ਹੁੰਦੇ ਸੀ, ਕੋਈ ਗੱਲ ਨਹੀਂ। ਹੁਣ ਉਹਨਾਂ ਨੂੰ ਆਪਣੇ ਆਪ ਹੀ ਸਮਝ ਆ ਜਾਊ ਕਿ ਇਹਨਾਂ ਦੀ ਵਿਚਾਰਧਾਰਾ ਕੀ ਹੈ, ਕੀ ਗੱਲ ਆ, ਸਾਡਾ ਨੁਕਸਾਨ ਕਰਦੇ ਸੀ ਜਾਂ ਫਾਇਦਾ ਕਰਦੇ ਸੀ। ਇਹੀ ਕਿਸਾਨ, ਗੱਲ ਇਹ ਹੈ, ਜੇ ਸਾਨੂੰ ਕਿਸਾਨ ਵੋਟ ਨਾ ਕਰਦਾ ਹੋਵੇ ਮੋਦੀ ਜੀ ਨੂੰ ਜਾਂ BJP ਨੂੰ, ਅ ਸਾਡੀ ਸਰਕਾਰਾਂ ਕਿਸ ਤਰ੍ਹਾਂ ਬਣ ਜਾਣ? ਜਿੱਦਣ ਕਿਸਾਨ ਵੋਟ ਨਹੀਂ ਕਰੂਗਾ, ਸਾਡੀ ਸਰਕਾਰ ਨਹੀਂ ਬਣਨੀ, ਪਹਿਲੀ ਗੱਲ ਸਮਝ ਲਓ। ਇਸ ਕਰਕੇ ਸਾਨੂੰ ਇਹ ਜਥੇਬੰਦੀਆਂ ਨੇ, ਕਿਸਾਨ ਜਥੇਬੰਦੀਆਂ ਨੇ, ਜਿਸ ਤਰ੍ਹਾਂ ਮੈਂ ਵੀ BJP ਦੀ ਕਿਸਾਨ ਜਥੇਬੰਦੀ ਦਾ ਆਲ ਇੰਡੀਆ ਜਨਰਲ ਸੈਕਟਰੀ ਵੀ ਰਿਹਾ, ਆਲ ਇੰਡੀਆ ਇੰਚਾਰਜ ਰਿਹਾ, ਅਤੇ ਸਾਡੇ ਨਾਲ ਵੀ ਦਸ ਵੀਹ ਲੱਖ ਪੰਜਾਹ ਲੱਖ ਕਿਸਾਨ ਜੁੜੇ ਹੋਣਗੇ, ਠੀਕ ਹੈ ਨਾ, ਸੰਖਿਆ ਦਾ ਕੋਈ ਡਿਸਪਿਊਟ ਨਹੀਂ ਹੈ। ਉਹ ਸਾਡੀ ਵਿਚਾਰਧਾਰਾ ਤੋਂ ਪ੍ਰੇਰਿਤ ਸੀ। ਇਹਨਾਂ ਨਾਲ ਜਿਹੜੇ ਜੁੜੇ ਹੋਏ ਆ, ਉਹ ਇਹਨਾਂ ਦੀ ਵਿਚਾਰਧਾਰਾ ਤੋਂ ਪ੍ਰੇਰਿਤ ਨੇ। ਕਿਸਾਨ ਤਾਂ ਦੇਸ਼ 'ਚ ਹੋਰ ਵੀ ਬਹੁਤ ਆ ਜਿਹੜੇ ਨਾ ਸਾਡੇ ਨਾਲ ਜੁੜੇ, ਨਾ ਇਹਨਾਂ ਨਾਲ ਜੁੜੇ, ਠੀਕ ਹੈ ਨਾ ਗੱਲ।
ਤੁਸੀਂ kangana ranaut ਦੇ ਖਿਲਾਫ ਵੀ ਖੁੱਲ੍ਹ ਕੇ ਬੋਲ ਰਹੇ ਹੋ, ਉਹਨੂੰ ਸ਼ੀਸ਼ਾ ਵੀ ਦਿਖਾ ਰਹੇ ਹੋ kangana ranaut ਨੂੰ ਤੁਸੀਂ ਗਰੇਵਾਲ ਜੀ ਕਿ ਭਾਈ ਬੀਬੀ ਐ ਨਾ ਕਰ। ਕੀ ਤੁਹਾਨੂੰ ਕੋਈ ਪ੍ਰੈਸ਼ਰ ਤਾਂ ਨਹੀਂ ਆਊਗਾ ਇੱਧਰੋਂ ਉੱਧਰੋਂ, ਜਾਂ ਤੁਹਾਨੂੰ ਤਾਂ ਨਹੀਂ ਕਿਸੇ ਨੇ ਕਿਹਾ ਕਿ ਗਰੇਵਾਲ ਜੀ ਕੀ ਕਰੀ ਜਾਂਦੇ ਹੋ ਤੁਸੀਂ, ਸਾਡੀ BJP ਦੀ ਐਮਪੀ ਉਹਦੇ ਖਿਲਾਫ ਬੋਲ ਰਹੇ ਹੋ?
ਕੋਈ ਨਹੀਂ ਇੱਦਾਂ ਕਹਿੰਦਾ। ਮੈਂ BJP, ਗੱਲ ਇਹ ਹੁੰਦੀ ਹੈ ਕਿ ਕੰਮ ਕਰਦੇ ਕਰਦੇ ਪੈਂਤੀ ਸਾਲਾਂ ਦੇ ਅੰਦਰ, ਨਹੀਂ ਤਾਂ ਜਿਸ ਤਰ੍ਹਾਂ ਦਾ ਵਿਵਹਾਰ ਪਿਛਲੇ ਸਮੇਂ 'ਚ ਰਿਹਾ ਹੈ, ਸਾਡੇ ਨਾਲ ਵੀ, ਮੇਰੇ ਨਾਲ ਵੀ ਹੋਇਆ, ਮੇਰੀ ਪਾਰਟੀ 'ਚ ਵੀ ਈਵਨ ਹੋਇਆ, ਤਾਂ ਜਿਹੜੇ ਵਿਚਾਰਧਾਰਾ ਨਾਲ ਨਹੀਂ ਜੁੜੇ ਹੁੰਦੇ ਨਾ, ਉਹ ਲੋਕ ਪਾਰਟੀ ਛੱਡ ਜਾਂਦੇ ਆ। ਮੈਂ ਵਿਚਾਰਧਾਰਾ ਨਾਲ ਜੁੜਿਆ ਹੋਇਆ ਸੀ, ਇਸ ਕਰਕੇ ਪਾਰਟੀ ਤੋਂ ਅਲੱਗ ਨਹੀਂ ਹੋਏ ਅਸੀਂ। ਆ ਹੁਣ ਤੁਸੀਂ ਦੇਖਣਾ ਕਾਫੀ ਹੇਰ ਫੇਰ ਹੋ ਰਹੇ ਆ।
ਹੇਰ ਫੇਰ ਤੇ ਗੱਲ ਕਰਦੇ ਹਾਂ, ਡਿੰਪੀ ਢਿੱਲੋਂ ਅਕਾਲੀ ਦਲ ਦੇ ਸੀਨੀਅਰ ਲੀਡਰ ਸੀ, ਸੁਖਬੀਰ ਸਿੰਘ ਬਾਦਲ ਉਹਨਾਂ ਦੇ ਬਹੁਤ ਕਲੋਜ਼ ਸੀਗੇ ਔਰ ਉਹਨਾਂ ਨੇ ਪਾਰਟੀ ਛੱਡ ਦਿੱਤੀ ਹੈ। ਉਹ ਕਹਿੰਦੇ ਕਿ ਮਨਪ੍ਰੀਤ ਬਾਦਲ ਸ਼ਾਇਦ ਉੱਥੋਂ ਗਿੱਦੜਬਾਹਾ ਤੋਂ ਇਲੈਕਸ਼ਨ ਲੜਨ ਜਾ ਰਹੇ। ਕੀ ਮਨਪ੍ਰੀਤ ਬਾਦਲ ਬਾਰੇ ਤੁਹਾਡੇ ਕੋਈ ਰਿਪੋਰਟ ਹੈਗੀ, ਜਿਹੜਾ ਜਿੱਦਾਂ ਉਹਨਾਂ ਨੇ ਐਲੀਗੇਸ਼ਨ ਲਾਏ ਉਹਦੇ ਬਿਹਾਫ ਤੇ ਮੈਂ ਗੱਲ ਕਰਦਾ?
ਮੈਂ ਤਾਂ ਉਸੇ ਤੋਂ ਹੀ ਸੁਣਿਆ, ਉਹ ਕਹਿ ਰਹੇ ਆ ਕਿ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਨੂੰ ਬੁਲਾ ਕੇ ਕਿਹਾ ਕਿ ਵੀ ਮਨਪ੍ਰੀਤ ਬਾਦਲ ਨੂੰ ਲੜਾਉਣਾ, ਅਜੇ ਤੱਕ ਤਾਂ ਨਹੀਂ ਗਏ ਅਤੇ ਚਲੇ ਵੀ ਜਾਣਗੇ, ਕੋਈ ਐਸੀ ਗੱਲ ਨਹੀਂ।
ਹਾਂ
ਸਾਡੀ ਪਾਰਟੀ ਜਿਹੜੀ ਹੈ ਤਾਂ ਇੱਕ ਸਮੁੰਦਰ ਆ, ਇੱਕ ਬੂੰਦ ਜਦੋਂ ਸਮੁੰਦਰ ਜਾ ਕੇ ਮਿਲਦੀ ਹੈ, ਉਹ ਸਮੁੰਦਰ ਦਾ ਰੂਪ ਧਾਰਨ ਕਰਨ ਦੀ ਸ਼ਕਤੀਸ਼ਾਲੀ ਹੋ ਜਾਂਦੀ। ਜਦੋਂ ਇੱਕ ਬੂੰਦ ਅਲੱਗ ਹੋ ਜਾਏ, ਉਹ ਨਸ਼ਟ ਹੋ ਜਾਂਦੀ ਹੈ। ਅਤੇ ਮਨਪ੍ਰੀਤ ਬਾਦਲ ਤਾਂ ਬੜੇ ਸੂਝਵਾਨ ਆ, ਇਸ ਚੀਜ਼ ਨੂੰ ਸਮਝਦੇ ਆ, ਦੇਖਦੇ ਆ ਕੀ ਕਰਦੇ ਆ।
ਪਰ ਜਿਸ ਤਰੀਕੇ ਨਾਲ ਉਹਨਾਂ ਨੇ ਭਰੇ ਮਨ ਦੇ ਨਾਲ ਪਾਰਟੀ ਛੱਡੀ ਹੈ, ਨਹੀਂ ਤਾਂ ਉਹ ਲਗਾਤਾਰ ਦੋ ਵਾਰ ਇਲੈਕਸ਼ਨ ਲੜੇ ਆ, ਉੱਥੋਂ ਹਲਕਾ ਇੰਚਾਰਜ ਵੀ ਸੀ, ਇਸ ਵਾਰ ਵੀ ਪੂਰੀ ਤਿਆਰੀ ਸੀਗੀ ਉਹਨਾਂ ਦੀ।
ਹਾਂ ਨਹੀਂ,
ਉਹ ਕਹਿੰਦੇ ਸੁਖਬੀਰ ਜੀ ਜਾਂ ਤਾਂ ਤੁਸੀਂ ਇਲੈਕਸ਼ਨ ਲੜ ਲਓ, ਜਿਹੜਾ ਬਿਆਨ ਉਹਨਾਂ ਦਾ ਆਇਆ, ਉਹ ਕਹਿੰਦੇ ਜਾਂ ਫਿਰ ਕਹਿੰਦੇ ਮੈਂ ਲੜੂੰਗਾ।
ਉਹ ਵੀ ਹੂੰ ਹੂੰ ਹੂੰ
ਉਹ ਤਾਂ ਸੁਖਬੀਰ ਸਿੰਘ ਬਾਦਲ ਕਹਿੰਦੇ ਵੀ ਮਨਪ੍ਰੀਤ ਬਾਦਲ ਲੜਨਗੇ ਸ਼ਾਇਦ।
ਬਈ ਉਹ ਇਸ ਤਰ੍ਹਾਂ ਉਹ ਸੈ ਉਹ ਸੈਂਤੀ ਅਠੱਤੀ ਸਾਲ ਤੋਂ ਪਾਰਟੀ ਦੇ ਵਿੱਚ ਸੀ, ਉੱਥੇ ਕੰਮ ਕਰਦੇ ਰਹੇ ਆ, ਛੋਟੀ ਜਿਹੀ ਏਜ ਤੋਂ ਲੱਗੇ ਸੀ, ਸੁਖਬੀਰ ਸਿੰਘ ਬਾਦਲ ਦੇ ਬਹੁਤ ਨੇੜੇ ਸੀ, ਉਸ ਪਰਿਵਾਰ ਦੇ ਲਈ ਉਹ ਕਮਿਟਡ ਸੀਗੇ।
ਹਾਂ,
ਅਤੇ ਉਹ ਜਦੋਂ ਵਿਅਕਤੀ ਛੱਡਦਾ ਇੰਨੇ ਸਾਲਾਂ ਬਾਅਦ, ਕੋਈ ਸਧਾਰਨ ਹਾਲਾਤ 'ਚ ਨਹੀਂ ਛੱਡਿਆ ਕਰਦਾ, ਅਤੇ ਹਿਊਮਨ ਨੇਚਰ ਹੈ ਇਹ।
ਅਸੀਂ ਆਪਣੇ 'ਤੇ ਵੀ ਲਗਾ ਸਕਦੇ ਹਾਂ। ਹੁਣ ਜੇ ਮੈਨੂੰ BJP ਛੱਡਣੀ ਪੈ ਜੇ, ਪਹਿਲੀ ਗੱਲ ਤਾਂ ਮੈਂ ਸੋਚ ਨਹੀਂ ਸਕਦਾ। ਜੇ ਮੈਂ ਸੋਚੂੰਗਾ ਤਾਂ ਮੇਰੇ ਮਨ ਨੂੰ ਕਿੱਡੀ ਵੱਡੀ ਠੇਸ ਲੱਗੂਗੀ ਔਰ ਸ਼ਾਇਦ ਕਈ ਦਿਨ ਤੱਕ ਮੈਂ ਰੋਂਦਾ ਹੀ ਰਹਾਂ ਕਿ ਮੈਨੂੰ ਪਾਰਟੀ ਛੱਡਣੀ ਪੈ ਗਈ। ਐਸੀ ਹਾਲਤ ਹੋ ਸਕਦੀ ਹੋ ਜਾਂਦੀ ਹੈ।
ਹੋ ਜਾਂਦੀ। ਉਹ ਵੀ ਬੜੇ ਭਾਵੁਕ ਸੀਗੇ ਡਿੰਪੀ ਵੀ ਅੱਜ।
ਹਾਂ ਹਾਂ, ਭਾਵੁਕ ਸੀ, ਪਰ ਇਹ ਪਾਰਟੀਆਂ ਨੂੰ ਵੀ ਅਤੇ ਸੰਸਥਾਵਾਂ ਨੂੰ ਵੀ ਦੇਖਣਾ ਚਾਹੀਦਾ ਕਿ ਅਸੀਂ ਆਪਣੇ ਵਰਕਰ ਦਾ ਮਾਨ ਸਨਮਾਨ ਬਹਾਲ ਰੱਖੀਏ। ਜਿਹੜੀਆਂ ਪਾਰਟੀਆਂ ਮਾਨ ਸਨਮਾਨ ਨਹੀਂ ਬਹਾਲ ਰੱਖਦੀਆਂ, ਆਪਣੀ ਵਿਚਾਰਧਾਰਾ 'ਤੇ ਨਹੀਂ ਕਾਇਮ ਰਹਿੰਦੀਆਂ, ਆਪਣਾ ਆਚਰਣ ਨਹੀਂ ਸਹੀ ਰੱਖਦੀਆਂ ਅਤੇ ਉਹ ਵਿਵਹਾਰ ਸਹੀ ਨਹੀਂ ਰੱਖਦੀਆਂ, ਉਹ ਪਾਰਟੀਆਂ ਕਦੇ ਸੱਤਾ 'ਚ ਨਹੀਂ ਰਿਹਾ ਕਰਦੀਆਂ ਜ਼ਿਆਦਾ, ਇਸ ਖਤਮ ਹੋ ਜਾਂਦੀਆਂ।
ਤੁਸੀਂ ਕਹਿ ਰਹੇ ਹੋ ਕਿ ਬਹੁਤ ਹਿਲਜੁਲ ਹੋਣ ਵਾਲੀ ਹੈ, ਤੁਹਾਨੂੰ ਕੀ ਲੱਗਦਾ ਕੋਈ ਪਾਰਟੀ ਹੋਰ ਛੱਡ ਕੇ ਜਾ ਸਕਦੇ ਆ ਲੋਕ, BJP ਛੱਡ ਕੇ ਜਾ ਸਕਦੇ ਜਾਂ ਆ ਸਕਦੇ BJP 'ਚ ਹੋਰ ਲੋਕ?
ਦੇਖੋ, BJP ਸਾਨੂੰ ਆਉਣ ਜਾਂ ਜਾਣ ਨਾਲ ਨਹੀਂ ਬਹੁਤਾ ਫਰਕ ਪੈਂਦਾ।
ਹੂੰ
ਸਾਡੀ ਵਿਚਾਰਧਾਰਾ ਜਿਹੜੀ ਹੈ ਨਾ, ਉਹ ਕਮਿਟਡ ਲੋਕ ਨੇ, ਉਹ ਤਾਂ ਰਹਿੰਦੇ ਹੀ ਆ। ਅਤੇ ਵਿਚਾਰਧਾਰਕ ਵਿਅਕਤੀ ਬਣਨਾ, ਜਿਹੜੀ ਦੋ ਹੀ ਪਾਰਟੀਆਂ ਨੇ ਇਸ ਦੇਸ਼ ਦੇ ਅੰਦਰ ਜਿਹੜੀਆਂ cadre based cum mass based organisation ਨੇ, ਭਾਰਤੀ ਕਮਿਊਨਿਸਟ ਪਾਰਟੀ ਔਰ ਭਾਰਤੀ ਜਨਸੰਘ, ਜਿਹੜੀ ਬਾਅਦ 'ਚ ਭਾਰਤੀ ਜਨਤਾ ਪਾਰਟੀ ਬਣ ਗਈ।
ਹੂੰ
ਆਹ ਹੁਣ ਵਿਸਤਾਰ ਹੋਣ ਕਰਕੇ ਇਹ ਹੋਇਆ, ਕਿਉਂਕਿ ਪੰਜਾਬ 'ਚ ਅਸੀਂ ਬਹੁਤ ਦੇਰ ਤੇਈ ਸੀਟਾਂ ਹੀ ਲੜਦੇ ਰਹੇ। ਕਈ ਲੋਕ ਸਾਡੇ ਵੀ ਕਹਿੰਦੇ ਆ, ਆਹ ਪੁਰਾਣੇ ਬੰਦਿਆਂ ਨੇ ਕੀ ਕਰ ਲਿਆ? ਮੈਂ ਕਿਹਾ ਭਲੇ ਮਾਨਸੋ, ਤੁਸੀਂ ਤੇਈ ਸੀਟਾਂ ਤੋਂ ਵੱਧ ਤਾਂ ਲੜੇ ਨਹੀਂ, ਅਕਾਲੀਆਂ ਕੋਲ ਗਿਰਵੀ ਰੱਖਤੀ ਪਾਰਟੀ ਹੈਂ, ਅਤੇ ਹੁਣ ਤੁਸੀਂ ਕਹਿੰਦੇ ਹੋ ਪੁਰਾਣਿਆਂ ਨੇ ਕੀ ਕਰ ਲਿਆ। ਪੁਰਾਣੇ ਟਿਕੇ ਰਹੇ ਹੀ ਬਹੁਤ ਬੜੀ ਗੱਲ ਆ। ਵਿਚਾਰਧਾਰਕ ਲੋਕ ਸੀ, ਇਸ ਲਈ ਟਿਕੇ ਰਹੇ, ਪਾਰਟੀ ਦੇ ਅਨੁਸ਼ਾਸਨ 'ਚ ਰਹੇ। ਅਤੇ ਹੁਣ ਤੁਸੀਂ ਕਹਿੰਦੇ ਹੋ ਵੀ ਨਵੇਂ ਲਿਆਂਦੇ ਆ, ਉਹ ਪਾਰਟੀ ਬਣਾ ਦੇਣਗੇ। ਠੀਕ ਆ, ਪਰ ਉਹਨਾਂ ਨੂੰ ਪੁਰਾਣਿਆਂ ਨੂੰ ਵੀ ਜਿਹੜੇ ਆਪਦੇ ਹੁੰਦੇ ਨਾ ਸਥਾਪਿਤ ਲੋਕ, ਉਹਨਾਂ ਨੂੰ ਵੀ ਅਪਮਾਨਿਤ ਨਹੀਂ ਕੀਤਾ ਜਾਂਦਾ ਹੁੰਦਾ।
ਪਰ ਜਿਸ ਤਰੀਕੇ ਨਾਲ ਇਹ ਗਏ ਆ, ਤੁਹਾਨੂੰ ਲੱਗਦਾ ਕਿ ਹੋਰ ਵੀ ਲੋਕ ਜਾ ਸਕਦੇ? ਜਿਵੇਂ ਮੰਨ ਲਓ ਮਨਪ੍ਰੀਤ ਬਾਦਲ ਜੇ ਜਾਂਦੇ ਵਾਪਸ, ਹਾਲਾਂਕਿ ਅਕਾਲੀ ਦਲ ਦਾ ਬਿਆਨ ਆਇਆ, ਕਹਿੰਦੇ ਕਿ ਕਿਸੇ ਬਾਹਰੀ ਬੰਦੇ ਨੂੰ ਲੈ ਕੇ ਇਲੈਕਸ਼ਨ ਨਹੀਂ ਲੜਾਇਆ ਜਾਊਗਾ ਪ੍ਰਾਇਮਰੀ ਤੌਰ ਤੇ, ਤਾਂ ਉਹਨਾਂ ਨੇ ਚਲੋ ਅਜੇ ਡੈਮੇਜ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਬਿਆਨ ਜਾਰੀ ਕੀਤਾ।
ਨਹੀਂ, ਮਨਪ੍ਰੀਤ ਬਾਦਲ ਉਹਨਾਂ ਦੇ ਲਈ ਬਾਹਰੀ ਥੋੜ੍ਹਾ ਜੀ।
ਹੂੰ
ਮਨਪ੍ਰੀਤ ਬਾਦਲ ਤਾਂ ਉਸੇ ਪਰਿਵਾਰ ਦਾ ਮੈਂਬਰ ਆ, ਉਹ ਪਰਿਵਾਰਿਕ ਦਲ ਹੈ ਅਕਾਲੀ ਦਲ।
ਹੂੰ
ਅਕਾਲੀ ਦਲ ਪਹਿਲਾਂ ਵਾਲਾ ਅਕਾਲੀ ਦਲ ਨਹੀਂ ਨਾ, ਸੰਘਰਸ਼ਾਂ 'ਚੋਂ ਨਿਕਲੀ ਹੋਈ ਪਾਰਟੀ ਸੀ ਅਤੇ ਹੁਣ ਨਹੀਂ ਹੈ ਉਹ।
ਹੂੰ ਮਨਪ੍ਰੀਤ ਬਾਦਲ ਜੇ ਵਾਪਸ ਜਾਂਦੇ ਆ ਫਿਰ ਹਰਜੀਤ ਜੀ?
ਉਹਦੇ 'ਚ ਕੀ ਹੈ, ਸਾਨੂੰ ਉਹਨਾਂ ਨੂੰ ਮੁਬਾਰਕ, ਉਹਨਾਂ ਦੀ ਸੋਚ। ਮੇਰਾ ਖਿਆਲ ਤਾਂ ਨਹੀਂ ਜਾਣਗੇ।
ਕਦੇ ਵੈਸੇ ਮੁਲਾਕਾਤ ਹੋਈ ਤੁਹਾਡੀ ਮਨਪ੍ਰੀਤ ਬਾਦਲ ਨਾਲ ਜਾਂ ਨਹੀਂ?
ਨਹੀਂ, ਮੇਰੀ ਤਾਂ ਮੁਲਾਕਾਤ ਸਾਰਿਆਂ ਨਾਲ ਹੀ ਹੁੰਦੀ ਰਹਿੰਦੀ ਆ, ਮੇਰੇ ਅੱਛੇ ਸੰਬੰਧ ਆ ਸਾਰਿਆਂ ਨਾਲ।
ਹੂੰ
ਪਾਰਟੀ 'ਚ ਰਹਿਣ ਤਾਂ ਵੀ ਅੱਛੇ ਆ, ਨਾ ਰਹਿਣ ਤਾਂ ਵੀ ਅੱਛੇ ਆ।
ਹੂੰ
ਇਹ ਪਾਰਟੀਆਂ ਨਾਲ ਮੇਰੇ ਤਾਂ ਕਈ ਦੂਸਰੀਆਂ ਪਾਰਟੀਆਂ ਦੇ ਲੋਕ ਨੇ, ਉਹਨਾਂ ਨਾਲ ਮਿੱਤਰਤਾ ਪ੍ਰੇਮ ਆ, ਕਈ ਰਿਸ਼ਤੇਦਾਰ ਨਾਤੇਦਾਰ ਵੀ ਹੈ, ਐਸੀ ਕੋਈ ਗੱਲ ਨਹੀਂ ਹੈ।
ਹੂੰ ਹੂੰ
ਪਰ ਅਸੀਂ ਤਾਂ ਆਪਦੀ ਪਾਰਟੀ ਦੇ ਪੱਕੇ ਹਾਂ, ਵਿਚਾਰਧਾਰਾ ਨਾਲ ਜੁੜੇ ਹੋਏ ਹਾਂ।
Harjeet Grewal ਦੇ ਬਿਆਨਾਂ ਨੂੰ ਲੋਕ ਕਹਿ ਰਹੇ ਕਿ ਬਹੁਤ ਵਧੀਆ ਗੱਲਾਂ ਕਰ ਰਹੇ ਅੱਜ ਕੱਲ੍ਹ। kangana ranaut ਦੇ ਨੂੰ ਲੈ ਕੇ ਜੋ ਤੁਸੀਂ ਬਿਆਨ ਦਿੱਤਾ, ਇਹਨੂੰ ਲੈ ਕੇ ਵੀ ਮੈਨੂੰ ਲੱਗਦਾ ਵਧੀਆ ਚਰਚਾ ਹੋਊਗੀ। ਖੈਰ, ਤਾਂ ਜਿਹੜਾ ਧਰਨਾ ਇੱਕ ਲੱਗਿਆ ਹੋਇਆ, ਮੇਰਾ ਅਖੀਰਲਾ ਸਵਾਲ ਹੈ ਗਰੇਵਾਲ ਸਾਹਿਬ, ਜਿਹੜਾ ਧਰਨਾ ਲੱਗਿਆ ਹੋਇਆ ਇੱਕ, ਹੁਣ ਇਹਨੂੰ ਚੁਕਵਾਉਣ ਨੂੰ ਲੈ ਕੇ ਜਾਂ ਇਹ ਧਰਨਾ ਕਿਵੇਂ ਖਤਮ ਹੋਊਗਾ, ਇਹਨੂੰ ਲੈ ਕੇ ਕੋਈ ਗੱਲਬਾਤ ਚੱਲ ਰਹੀ ਹੈ ਕਿ ਗੱਲਬਾਤ ਹੋ ਜੇ, ਨੈਗੋਸੀਏਸ਼ਨ ਹੋ ਜੇ, ਕਿਸੇ ਗੱਲ ਤੇ ਸਹਿਮਤੀ ਬਣ ਜੇ ਔਰ ਉਸ ਤੋਂ ਬਾਅਦ ਉਹ ਵਿਚਾਰੇ ਚਲੇ ਜਾਣ ਆਪੋ ਆਪਣੇ ਘਰਾਂ ਨੂੰ?
ਦੇਖੋ, ਇਹ ਰਸਤੇ ਖੁੱਲ੍ਹਣੇ, ਧਰਨਾ ਖਤਮ ਹੋਣਾ, ਇਹਦੇ 'ਚ ਪੰਜਾਬ ਦਾ ਭਲਾ।
ਪੰਜਾਬ ਜਿਹੜਾ ਅਧੋਗਤੀ ਦੀ ਤਰਫ ਅਸੀਂ ਜਾ ਰਹੇ ਹਾਂ ਅਤੇ ਸਾਡੇ ਇੰਡਸਟਰੀ ਸਾਡੇ ਆ ਨਹੀਂ ਰਹੀ, ਇਨਵੈਸਟਮੈਂਟਸ ਆ ਨਹੀਂ ਰਹੀਆਂ। ਇਹ ਮੁੱਖ ਮੰਤਰੀ ਪੰਜਾਬ ਨੂੰ ਵੀ ਸੋਚਣਾ ਚਾਹੀਦਾ ਇਹ ਖਤਮ ਹੋਵੇ। ਕਿਸਾਨ ਲੀਡਰਾਂ ਨੂੰ ਵੀ, ਪੰਜਾਬ ਉਹਨਾਂ ਦਾ ਵੀ ਉਨਾ ਹੀ ਹੈ ਜਿੰਨਾ ਸਾਡਾ।
ਨਹੀਂ, ਉਹ ਕਹਿੰਦੇ ਸੈਂਟਰ ਨਾਲ ਮਸਲਾ ਸਾਡਾ ਤਾਂ।
ਅਰੇ ਮਸਲੇ ਹੱਲ ਹੁੰਦੇ ਰਹਿਣਗੇ, ਸੈਂਟਰ ਨਾਲ ਜਦੋਂ ਕਹਿਣ ਮੀਟਿੰਗ ਕਰਵਾ ਦਿਆਂਗੇ, ਮੰਤਰੀ ਆਪ ਇਹਨਾਂ ਦੇ ਕੋਲ ਆ ਕੇ ਜਾਂਦੇ ਆ, ਉਹਦੀ ਗੱਲ ਨਹੀਂ ਹੈ। ਇਹ ਗੱਲਬਾਤ ਨਾਲ ਹੀ ਹੱਲ ਹੋਣਾ, ਕੋਈ ਇਹ ਧਰਨਿਆਂ ਨਾਲ ਥੋੜ੍ਹਾ ਹੋਣਾ ਹੱਲ ਹੋਣਾ। ਠੀਕ ਹੈ ਨਾ ਗੱਲ? ਧਰਨੇ ਇੱਕ ਲਿਮਿਟ ਤੱਕ ਹੁੰਦੇ ਆ, ਉਹ ਉਸ ਤੋਂ ਬਾਅਦ ਨਹੀਂ ਧਰਨਿਆਂ ਦੀ ਗੱਲ ਰਹਿੰਦੀ। ਹੁਣ ਤਾਂ ਜਦੋਂ ਗੱਲਬਾਤ ਚਾਲੂ ਆ, ਗੱਲ ਗੱਲਬਾਤ ਨਾਲ ਮਸਲੇ ਹੱਲ ਕਰੋ।
ਠੀਕ ਹੈ, ਬਹੁਤ ਬਹੁਤ ਧੰਨਵਾਦ ਗਰੇਵਾਲ ਸਾਹਿਬ। ਤਾਂ ਹਰਜੀਤ ਸਿੰਘ ਗਰੇਵਾਲ ਸਾਡੇ ਨਾਲ ਮੌਜੂਦ ਸੀਗੇ, BJP ਦੇ ਸੀਨੀਅਰ ਲੀਡਰ ਨੇ, ਖੁੱਲ੍ਹ ਕੇ ਬੋਲਦੇ ਆ Harjeet Grewal. kangana ranaut ਨੂੰ ਵੀ Harjeet Grewal ਉਹਨਾਂ ਨੇ ਸ਼ੀਸ਼ਾ ਦਿਖਾਇਆ ਕਿ ਕੰਗਣਾ ਇਸ ਤਰ੍ਹਾਂ ਨਹੀਂ ਬੋਲਣਾ ਚਾਹੀਦਾ, ਜਿਹੜੀਆਂ ਚੀਜ਼ਾਂ ਤੁਸੀਂ ਬੋਲ ਰਹੇ ਹੋ ਤਾਂ kangana ranaut ਨੂੰ ਸੁਧਾਰ ਕਰਨਾ ਚਾਹੀਦਾ, ਕਿਉਂਕਿ ਜਦੋਂ ਪੰਜਾਬ ਦੀ ਗੱਲ ਆਉਂਦੀ ਹੈ, ਸਿੱਖਾਂ ਦੀ ਗੱਲ ਆਉਂਦੀ ਹੈ ਤਾਂ ਪੰਜਾਬ ਨੂੰ ਔਰ ਸਿੱਖਾਂ ਨੂੰ ਖਾਲਿਸਤਾਨ ਦੇ ਨਾਲ ਜੋੜ ਦਿੰਦੀ ਹੈ kangana ranaut, ਨਸ਼ੇ ਦੇ ਨਾਲ ਜੋੜ ਦਿੰਦੀ ਹੈ। ਫਿਲਮਾਂ ਨੂੰ ਲੈ ਕੇ ਵੀ ਚਰਚਾ ਹੋ ਰਹੀ ਹੈ, ਕੰਗਣਾ ਦੀ ਹੁਣ ਕੰਟਰੋਵਰਸੀ ਦੇ ਵਿੱਚ ਫਿਲਮ। ਤਾਂ Harjeet Grewal ਕਹਿੰਦੇ ਕਿ ਕਿਸੇ ਵੀ ਮਸਲੇ ਤੇ ਬੋਲਣ ਤੋਂ ਪਹਿਲਾਂ ਘੱਟੋ ਘੱਟ ਕੰਗਣਾ ਨੂੰ ਸਬਕ ਲੈ ਲੈਣਾ ਚਾਹੀਦਾ। ਨਾਲ ਹੀ ਇਹਨਾਂ ਨੇ ਇੱਕ ਗੱਲ ਕੋਟ ਕੀਤੀ ਕਿ ਜੇ ਸ੍ਰੀ ਗੁਰੂ ਤੇਗ ਬਹਾਦਰ ਜੀ ਸ਼ਹੀਦੀ ਨਾ ਦਿੰਦੇ ਤਾਂ ਫਿਰ kangana ranaut ਵੀ ਬੁਰਕਾ ਪਾ ਕੇ ਘੁੰਮਦੀ ਹੁੰਦੀ। ਕੈਮਰਾ ਪਰਸਨ ਵਤਨ ਦੇ ਨਾਲ ਵਿਕਰਮ ਸਿੰਘ, pro punjab TV, Chandigarh.